ਆਹ ਵੇਖੋ ਬਾਈ ਇੱਧਰ ਕਰਾ ਦੀ ਕਾਲੀ ਨਾਗਣੀ ਜਿਹੜੀ ਜਾਮਣ ਜਿਹਨੂੰ ਆਂਦੇ ਆ ਬਾਈ, ਮੰਡੀ ਦੇ ਵਿੱਚ ਆਉਣ ਲੱਗ ਗਈ ਹੈ ਜੀ। ਅੱਜ ਦਾ ਤਾਜ਼ਾ ਰੇਟ ਬਾਈਆਂ ਤੋਂ ਪੁੱਛਦੇ ਆ ਵੀ ਕੀ ਰਹਿੰਦਾ। ਪਿਆਜ਼ ਦੇ ਵਿੱਚ ਤੇਜ਼ੀ ਆਉਣ ਵਾਲੀ ਹੈ ਜੀ ਕਹਿੰਦੇ।
ਬਿਲਕੁਲ ਆਉਣ ਵਾਲੀ ਹੈ।
ਅੱਛਾ ਜੀ,
ਹਾਂ, ਰਾਜਸਥਾਨ ਖਤਮ ਹੋਇਆ ਨਾ, ਨਾਸਿਕ ਨੇ ਰਹਿਣਾ, ਇਹਨੇ ਮਾਰਨੀ ਜੰਪ, ਵੇਖੀ ਇੱਕੋ ਦਮ ਹੀ।
ਮਾਰਨੀ ਜੰਪ ਜੀ, ਟਰੱਕ
ਵੇਖੀ ਚੱਲ ਤੂੰ, ਆ ਦੋ ਚਾਰ ਦਿਨਾਂ ਦੀ ਲੈ ਪੰਜ ਰੁਪਏ ਕਿਲੋ ਦੀ ਛਾਲ ਵੱਜਣੀ ਹੈ।
ਰੇਟ ਬਾਈ ਮਿਰਚ ਦਾ ਕਿਵੇਂ ਐਤਕੀ ਪਿਛਲੇ ਸਾਲ ਨਾਲੋਂ ਐਤਕੀ ਮਿਰਚ ਦਾ ਰੇਟ ਕਿਵੇਂ ਰਹਿੰਦਾ?
ਉਵੇਂ ਏਦਾਂ ਹੀ ਰਹਿੰਦਾ ਹੁੰਦਾ ਹੁਣ ਬਸ ਦਸ ਪੰਦਰਾਂ ਦਿਨ ਤੱਕ ਜਿਵੇਂ ਮੀਂਹ ਪੈ ਗਈ, ਗਰਮੀ ਪੈ ਗਈ, ਫਿਰ ਚੱਕਿਆ ਜਾਊ ਰੇਟ।
ਫਿਰ ਚੱਕਿਆ ਜਾਊਗਾ, ਪੱਕੀ ਗੱਲ ਆ।
ਫਿਰ ਫਿਰ ਮਜ਼ਾ ਆਊ ਮਿਰਚ ਵੇਚਣ ਦਾ।
ਬਾਕੀ ਵਾਹਣ ਵੂਣ ਜਿਵੇਂ ਵਾਹੀ ਜਾਂਦੇ ਸੰਜੂ ਨਾ, ਝੋਨਾ ਝੋਨਾ ਲੱਗੀ ਜਾਂਦਾ ਬਾਈ, ਉਹਦੇ ਕਰਕੇ ਵੀ ਸਬਜ਼ੀ ਘਟੂਗੀ ਮੰਡੀ ਦੇ ਵਿੱਚ
ਜਮਾ ਵਧੀਆ ਸਬਜ਼ੀ ਘਟ ਜਾਊਗੀ, ਫਿਰ ਮਟਰ ਗੋਭੀ ਤੇਜ਼ੀ ਆਊਗੀ।
ਦਸਾਂ ਦਿਨਾਂ ਬਾਅਦ। ਹਾਂ ਸਹੀ ਗੱਲ ਆ।
ਮੈਂਗੋ ਸ਼ੇਕ ਇਹਦਾ ਹੀ ਬਣਦਾ, ਫਰੂਟੀ ਇਹਦੀ ਬਣਦੀ ਆ, ਫਰੂਟੀ ਇਹਦੀ ਬਣਦੀ ਆ ਮੇਨ।
ਅੱਛਾ ਮੈਂਗੋ ਜੀ, ਅੱਛਾ ਉਹ ਚੀਜ਼ ਇਹਦੀ। ਅੱਛਾ ਜੀ, ਮੈਂ ਤਾਂ ਸਫੈਦੇ ਨੂੰ ਸਮਝ ਗਿਆ ਜੀ।
ਹਾਂ, ਨਾ ਨਾ ਸਫੈਦੇ ਇਹਦੀ ਬਣਦੀ ਮੈਂਗੋ ਸ਼ੇਕ।
ਫਰੂਟ ਸੌ ਰੁਪਈਏ ਦਾ ਜਾਨੀ ਘਟਿਆ ਹੀ ਆ ਰੇਟ ਜੀ, ਮੁੱਕ ਦੀ ਗੱਲ ਹੈ, ਥੱਲੇ ਆਇਆ ਸੌ ਰੁਪਈਆ ਰੇਟ ਥੱਲੇ ਆ।
ਥੱਲੇ ਆਇਆ। ਹਾਂ,
ਹੋ ਸਕਦਾ ਉਹ ਮੌਸਮ ਠੰਡੇ
ਚੰਗਾ ਆੜੂ ਵੇਚ ਗਿਆ, ਮਾੜਾ ਰਹਿ ਗਿਆ ਤਿੰਨ ਸਾਢੇ ਤਿੰਨ ਸੌ ਰੁਪਏ ਦਾ।
ਮਾੜਾ,
ਰਾਮਨਗਰ ਦੀ ਸੁਪਰ ਆ, ਪਠਾਨਕੋਟ ਦੀ ਖੱਟੀ ਆ, ਇਹ ਮਿੱਠੀ ਸ਼ਰਬਤ ਵਰਗੀ ਆ।
ਪੂਰੀ ਘੈਂਟ ਕੁਆਲਿਟੀ ਆ ਜੀ, ਮਿੱਠੀ ਸ਼ਰਬਤ ਦਾ ਰੇਟ ਹੋਲਸੇਲ ਦਾ ਰੇਟ ਆ ਬਾਈ ਆ।
ਹੁਣ ਇਹਦੇ ਤੇ ਜੋਗਣਾ ਪੂਰਾ ਇੱਕ ਸੌ ਤੀਹ ਰੁਪਏ ਕਿਲੋ ਹੈ ਤਾਜੀ।
ਜਿੱਡਾ ਕਰੇਟ ਪਿਆ ਨੌ ਕਿਲੋ।
ਦੇਖ ਇਧਰ ਐ ਬਈ।
ਹੂੰ ਆ ਬਈ ਕੋਟਕਪੂਰਾ ਸਬਜ਼ੀ ਮੰਡੀ ਦੇ ਵਿੱਚ ਆ ਗਿਆ ਸੱਤ ਜੂਨ ਦੋ ਹਜ਼ਾਰ ਪੱਚੀ, ਰੇਟ ਵਿਖਾਉਣ ਲੱਗਿਆ ਤੇ ਕਾਲੀ ਨਾਗਣੀ ਦਾ ਰੇਟ ਜ਼ਰੂਰ ਵਿਖਾਉਣੇ ਅੱਜ। ਕਾਲੀ ਨਾਗਣੀ ਕਰਨੇ ਦੀ ਦੁਕਾਨ ਤੇ ਆ ਗਈ ਆ ਬਾਈ, ਤੇ ਦਿਖਾਉਂਦੇ ਆ ਤੁਹਾਨੂੰ ਕਿਹੜੀ ਕਾਲੀ ਨਾਗਣੀ ਦੀ ਗੱਲ ਕਰੀ ਜਾਂਦੇ ਆ। ਬਾਕੀ ਲੀਚੀ ਵਗੈਰਾ, ਕੇਲੇ ਵਗੈਰਾ, ਅੰਬ ਤਾਂ ਆਈ ਜਾਂਦੇ ਆ ਨਾ ਮੰਡੀ ਦੇ ਵਿੱਚ। ਆਜੋ ਤੁਹਾਨੂੰ ਕਾਲੀ ਨਾਗਣੀ ਦੇ ਦਰਸ਼ਨ ਕਰਾਈਏ। ਕਿਰਾਂ ਦੇ ਬੰਦੇ ਵੇਖੋ ਸਾਹਮਣੇ ਗਾਹ ਕਿੰਨਾ ਕੁ ਟਾਈਮ ਹੋ ਗਿਆ ਸਵੇਰ ਦੇ, ਜਿਹੜਾ ਪੰਜ ਵੱਜ ਗਏ ਤੇ ਪੌਣੇ ਪੌਣੇ ਛੇ ਵਜੇ ਹੋ ਗਿਆ ਬਾਈ। ਇੰਨੇ ਕੁ ਗਾਹਕ ਫਿਰਦਾ ਵਾਲੇ ਤੁਸੀਂ ਲਾ ਲਓ ਹਿਸਾਬ ਵਾਲੇ, ਮੰਡੀ ਦੀਆਂ ਲਾਈਟਾਂ ਜਗੀ ਜਾਂਦੀਆਂ ਬਾਈ ਹਨਾ। ਤੇ ਇੱਧਰ ਵੇਖੋ ਕਾਲੀ ਨਾਗਣੀ ਦੇ ਦਰਸ਼ਨ ਕਰਾਉਣ ਲੱਗਿਆ ਤੁਹਾਨੂੰ। ਆਹ ਵੇਖੋ ਬਾਈ ਇੱਧਰ ਕਰਾ ਦੀ ਕਾਲੀ ਨਾਗਣੀ ਜਿਹੜੀ ਜਾਮਣ ਜਿਹਨੂੰ ਆਂਦੇ ਆ ਬਾਈ, ਮੰਡੀ ਦੇ ਵਿੱਚ ਆਉਣ ਲੱਗ ਗਈ ਹੈ ਜੀ। ਅੱਜ ਦਾ ਤਾਜ਼ਾ ਰੇਟ ਬਾਈਆਂ ਤੋਂ ਪੁੱਛਦੇ ਆ ਵੀ ਕੀ ਰਹਿੰਦਾ ਜੀ। ਔਰ ਬਾਈ ਕੀ ਹਾਲ ਚਾਲ ਆ ਭਰਾ? ਆਪਣੀ ਆਈ ਆ ਬਾਈ ਜਾਮਣ ਜੀ?
ਹਾਂਜੀ ਹਾਂਜੀ, ਆਪਣੀ ਹੈ।
ਇਹ ਕਿਹੜਾ ਪਿੰਡ ਆ ਗਿਆ ਬਾਈ ਆਪਣਾ?
ਆਪਣਾ ਪਿੰਡ ਬਾਈ ਕੁਹਾਰ ਵਾਲਾ ਹੈ।
ਕੁਹਾਰ ਵਾਲਾ।
ਹਾਂਜੀ
ਤੇ ਇੱਕ ਨੰਬਰ ਦੁਕਾਨ ਤੇ ਜਾਮਣ ਇੱਥੇ ਵਿਕਦੀ ਧੜਾਧੜ ਕਰਨੇ ਕੋਲੇ ਹਨਾ, ਇੱਥੇ ਹੀ ਜ਼ਿਆਦਾ ਜਾਮਣ ਵਿਕਦੀ ਆ ਬਾਈ ਹਨਾ।
ਹਾਂਜੀ ਹਾਂਜੀ। ਹਾਂ ਹਾਂ, ਇੱਥੇ ਹੀ ਵਿਕਦੀ ਬਾਈ।
ਮੇਨ ਜਿੱਥੇ ਜਾਮਣ ਵਿਕਦੀ ਆ ਬਾਈ ਉੱਥੇ ਹੀ ਖੜੇ ਆ। ਜਾਣੀ ਜਾਮਣ ਦਾ ਗਾੜਾ ਆ ਗਿਆ ਯਾਰ, ਹਾਲੇ ਤਾਂ ਸ਼ੁਰੂ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਇੱਥੇ ਸੱਠ ਕਰੇਟ, ਸੱਤਰ ਕਰੇਟ, ਪੰਜਾਹ ਪੰਜਾਹ, ਚਾਲੀ ਚਾਲੀ, ਸੱਠ ਸੱਠ, ਅੱਸੀ ਅੱਸੀ ਕਰੇਟ ਵੀ ਆਉਂਦੇ ਰਹਿੰਦੇ ਆ ਬਾਈ ਹਨਾ।
ਹਾਂਜੀ ਹਾਂਜੀ, ਆਉਂਦੇ।
ਤੇ ਠੀਕ ਆ ਬਾਈ। ਇਹ ਬਾਈ ਹੁਣੇ ਜਿਹੜੀ ਵਾਲੇ ਥੋੜੀ ਆਉਂਦੀ ਆਪਣੇ, ਕਿੰਨਾ ਕੁ ਲੈਂਦੀ ਆ?
ਹਲੇ ਇੱਕ ਹੀ ਬੂਟਾ ਚੱਲਿਆ ਆਪਣੇ, ਬੂਟੇ ਤਾਂ ਹੈਗੇ ਵੀ ਤੇ ਬੂਟਾ ਇੱਕ ਹੀ ਚੱਲਿਆ ਹਲੇ ਆਪਣੇ ਕੋਲ।
ਅੱਛਾ ਵੀਹ ਬੂਟੇ ਆ, ਬੂਟਾ ਇੱਕ ਹੀ ਚੱਲਿਆ। ਤੇ ਬਾਕੀ ਕਦੋਂ ਕੁ ਹੁਣ ਤਿਆਰ ਹੋਣ ਲੱਗ ਜਾਣਗੇ, ਸਾਰਿਆਂ ਨੂੰ ਫਲ ਲੱਗ ਜੂਗਾ ਬਾਈ?
ਹਾਂਜੀ, ਬਸ ਆਉਣ ਲੱਗ ਜਾਣਗੇ, ਦਸਾਂ ਦਿਨਾਂ ਨੂੰ ਚੱਲ ਪਊਗੀ ਸਰ।
ਦਸਾਂ ਦਿਨਾਂ ਨੂੰ ਫੁੱਲ ਜਾਮਣ ਚੱਲ ਪੈਣੀ ਆ ਅੰਦਾਜ਼ਾ ਹਲੇ ਹਨਾ।
ਹਾਂਜੀ ਹਾਂਜੀ, ਚੱਲ ਪਊ ਅੰਦਾਜ਼ਾ, ਹਾਂ ਚੱਲ ਪਊ।
ਕੱਲ ਨੂੰ ਪਰਸੋਂ ਜਾਮਣ ਹੌਲੀ ਹੌਲੀ ਜਿਹੜੀ ਵਧੀ ਜਾਊਗੀ ਮੰਡੀ ਦੇ ਵਿੱਚ ਹਨਾ।
ਹਾਂ, ਮੁੜ ਕੇ ਵੱਧਦਾ ਹੀ ਜਾਣਾ ਕੰਮ।
ਹਾਂ ਤੇ ਲੈ ਬਾਈ ਕਰਨੇ ਨਾਲ ਗੱਲਬਾਤ ਕਰਦੇ ਆ, ਸਵੇਰੇ ਜਾਮਣ ਆਈ। ਬਾਈ ਕਰਨੇ ਕੀ ਹਾਲ ਚਾਲ ਆ ਭਰਾ? ਲੈ ਬਾਈ ਕਾਲੀ ਨਾਗਣੀ ਦੱਸਦੀ ਅੱਜ ਵੀ ਕੀ ਰੇਟ ਵਿਕੀ ਜਾਂਦੀ ਆ ਬਾਈ?
ਵਧੀਆ ਜੀ, ਵਧੀਆ। ਕਾਲੀ ਰੈਡੀ ਅੱਜ ਵਿਕੀ ਜੀ ਇੱਕ ਸੌ ਤੀਹ ਰੁਪਏ ਕਰੇਟੀ ਵਾਲੀ।
ਇੱਕ ਸੌ ਤੀਹ ਰੁਪਏ ਸਿਰੇ ਦੀ ਕੁਆਲਿਟੀ ਸਵੇਰੇ ਵਿਕੀ ਆ ਹਨਾ।
ਸਿਰੇ ਦੀ, ਹਾਂਜੀ ਹਾਂਜੀ।
ਆ ਵੀ ਟੌਪ ਕੁਆਲਿਟੀ ਆ ਗਈ ਇੱਕ ਸਾਈਡ ਹਲੇ ਆਓ ਜੀ।
ਬਹੁਤ ਵਧੀਆ ਵਧੀਆ ਵਧੀਆ, ਟੌਪ ਦੀ ਕੁਆਲਿਟੀ।
ਤੇ ਬਾਈ ਆਉਣ ਵਾਲੇ ਦਿਨ ਕਿੰਨੇ ਕੁ ਦਿਨਾਂ 'ਚ ਆਪਣੇ ਫੁੱਲ ਜਾਮਣ ਆਉਣ ਲੱਗ ਪਏ?
ਅੱਠ ਤੋਂ ਦਸ ਦਿਨ ਦੇ ਵਿੱਚ।
ਬੋਲੀ ਲੱਗਿਆ ਕਰੂਗੀ ਉਹਨੂੰ? ਫਿਲਹਾਲ ਵਾਲੇ ਬਿਨਾਂ ਬੋਲੀ ਤੋਂ ਵੀ ਕੀ ਜਾਂਦੀ ਹੈ ਨਾ, ਸਿੱਧਾ ਰੇਟ ਹੋਈ ਜਾਂਦਾ ਇੱਕ ਸੌ ਤੀਹ ਦੇ ਨੇੜੇ ਤੇੜੇ, ਬਾਕੀ ਬੋਲੀ ਹੋਇਆ ਕਰੂਗੀ ਬਾਈ।
ਵਾਧੂ ਵਾਧੂ ਵਾਧੂ, ਬੋਲੀ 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 ਤਾਂ। ਹਾਂਜੀ ਹਾਂਜੀ।
ਤੇ ਵੈਰਾਈਟੀ ਵੇਖੋ ਇੱਕ ਵਾਰੀ ਪਰ ਪਰ ਕੇ। ਆਹ ਕੀ ਰੇਟ ਆ ਬਾਈ ਆਹ?
ਕਿਹੜਾ? ਇਹ ਸੱਠ ਰੁਪਏ ਵਿਕਿਆ ਜੀ ਅੱਜ।
ਸੱਠ ਰੁਪਏ ਕਿਲੋ ਹੋਲਸੇਲ ਦੇ ਰੇਟ ਆ। ਜਿੰਨਾ ਕੁ ਰੇਟ ਪਿਆ ਪੰਜ ਪੰਜ ਕਿਲੋ ਦੇ ਸਾਰੇ ਐਂ ਹੀ ਲੈਣਾ ਪੈਣਾ ਬਾਈ। ਇਹਦਾ ਰੇਟ ਦਾ ਜੀ ਠੀਕ ਆ ਚਾਲੀ ਰੁਪਏ ਕਿਲੋ ਬਾਈ ਹੈ ਨਾ।
ਇਹ ਗੋਲਡਨ ਤੋਤਾ ਹੈ ਜੀ, ਚਾਲੀ ਰੁਪਏ ਕਿਲੋ। ਤਲਾਓ ਤਲਾਓ ਕਰਾਓ, ਕਿਹੜਾ ਤਲਾਓ?
ਆੜੂ ਬਹੁਤ ਘੈਂਟ ਕੁਆਲਿਟੀ ਆ ਗਈ, ਇਹਦਾ ਰੇਟ ਬਾਈ?
ਉਹ ਟੌਪ ਦਾ ਹੀ ਹੈ, ਬੇਫਿਕਰ ਆ। ਤਲਾਓ ਵੀਰੇ, ਤੋਤਾ ਤਲਾਓ।
ਲੈ ਬਾਈ ਆੜੂ ਬਹੁਤ ਘੈਂਟ ਕੁਆਲਿਟੀ ਆ ਗਈ ਆ।
ਕਿੰਨੇ?
ਤੇ ਚਕਾਓ ਬਾਈ ਇਧਰ।
ਤਲਾਓ ਤੋਤਾ ਤਲਾਓ।
ਆ ਕੀ ਰੇਟ ਆ ਬਾਈ ਕਰਨੇ?
ਆੜੂ ਕੀ ਰੇਟ ਦਿੱਤਾ ਹੈ? ਪੰਜ ਸੌ ਰੁਪਏ ਡੱਬਾ।
ਪੰਜ ਸੌ ਰੁਪਏ ਦਾ ਡੱਬਾ ਹੋਊਗਾ ਵਜਨ ਦਸ ਕਿਲੋ ਦੇ?
ਦੁਸ਼ਹਿਰੀ ਖਤਮ। ਮੈਂ ਉਦੋਂ ਪਈ थी, ਮੈਂ ਸੱਚੀ ਨੂੰ ਬੋਲਾ ਥਾ, ਖਤਮ ਹੋ ਗਈ।
ਦਸ ਕਿਲੋ ਦਾ ਵਜਨ ਬਾਈ, ਦਸ ਕਿਲੋ ਹੈਗਾ ਵਜਨ?
ਵੀਆਈਪੀ ਦੁਸ਼ਹਿਰੀ ਖਤਮ ਹੋ ਗਈ।
ਦਸ ਕਿਲੋ ਹੋਊਗਾ ਵਜਨ ਆੜੂ?
ਕਿਚ ਨਹੀਂ, ਨੌ ਕੁ ਕਿਲੋ ਨਿਕਲਦਾ ਜੀ।
ਨੌ ਕਿਲੋ ਨਿਕਲਦਾ।
ਹਾਂਜੀ ਹਾਂਜੀ।
ਲੈ ਬਾਈ ਨੌ ਕਿਲੋ ਵਜਨ। ਤੇ ਲੀਚੀ ਬਹੁਤ ਘੈਂਟ ਕੁਆਲਿਟੀ ਆ ਗਈ।
ਲੀਚੀ ਬਾਰਾਂ ਸੌ ਰੁਪਏ ਦੀ, ਵਜਨ ਦੀ ਫੁੱਲ ਗਰੰਟੀ ਹੈ, ਦਸ ਕਿਲੋ ਦੀ ਗਰੰਟੀ ਹੈ।
ਇਹ ਦੁਕਾਨ ਹੁਣ ਇੱਕ ਨੰਬਰ ਜਿਹੜੀ ਭਰੀ ਰਹਿੰਦੀ ਆ ਬਾਈ ਹਨਾ।
ਹੋਰ ਦੱਸੋ, ਤੁਹਾਡੀ ਨੌ ਕਿਲੋ ਨੌ ਸੌ ਗ੍ਰਾਮ ਹੀ ਨਿਕਲੇ, ਡੱਬਾ ਵਾਪਸ ਚੱਕ ਲਈ।
ਵੇਖੋ ਇਧਰ ਯਾਰ ਪੈਂਦੇ ਪੜਾਕੇ। ਇਹ ਕੀ ਰੇਟ ਆ?
ਹੋਰ ਦੱਸੋ, ਦਸ ਕਿਲੋ ਸੌ ਗ੍ਰਾਮ ਹੀ ਨਿਕਲਿਓ।
ਤੁਹਾਡਾ ਭਲਾ ਹੋ ਜੇ। ਆ ਕਰਨੇ ਬਾਈ। ਲੈ ਬਾਈ ਇਧਰ ਵੇਖੀ ਹੋਲਸੇਲ ਦੇ rate, top quality,
ਲਓ ਜੀ, full V I P, full V I P, full ਵਜਨ।
ਫੁੱਲ ਵਜਨ।
ਲਓ, ਕਿਹੜੇ?
ਤੇ ਰੇਟ ਕੀ ਲੱਗਦਾ ਬਾਈ, ਕੀ ਮੰਗੀ ਇਹਨੇ?
ਬਾਰਾਂ ਬਾਰਾਂ ਸੌ ਰੁਪਏ ਡੱਬਾ ਜੀ।
ਬਾਰਾਂ ਸੌ ਰੁਪਈਏ ਦਾ ਡੱਬਾ ਹੋਊਗਾ। ਨੌ ਕਿਲੋ, ਨੌ ਕਿਲੋ ਵਜਨ ਆ, ਬਾਰਾਂ ਸੌ ਦਾ ਡੱਬਾ। ਡੇਢ ਸੌ ਦੇ ਨੇੜੇ ਤੇੜੇ ਪੈ ਜੂ, ਡੇਢ ਸੌ ਦੇ ਨੇੜੇ ਤੇੜੇ ਪਊਗੀ ਬਾਈ ਨਾ।
ਹਾਂਜੀ ਹਾਂਜੀ ਹਾਂਜੀ।
ਕੇਲੇ ਦਾ ਬਾਜ਼ਾਰ ਕਰਨੇ ਕਿੱਥੇ ਫਿਰਦਾ ਬਾਈ?
ਕੇਲਾ ਚਾਲੀ ਰੁਪਏ ਵੀ ਗਈ ਅੱਜ।
ਚਾਲੀ ਕੁ ਰੁਪਈਏ ਟੌਪ ਕੁਆਲਿਟੀ ਬਾਈ ਹੈ ਨਾ।
ਲਓ ਜੀ,
ਤੇ ਕੇਲੇ ਦਾ ਬਾਜ਼ਾਰ ਜਿਹੜਾ ਹੋਲਸੇਲ ਦਾ ਰੇਟ ਚਾਲੀ ਕੁ ਰੁਪਈਏ ਦੇ ਨੇੜੇ ਤੇੜੇ ਫਿਰਦਾ। ਬਾਕੀ ਪੱਚੀ ਵਾਲੇ ਮਿਲ ਜਾਂਦੇ, ਤੀਹ ਵਾਲੇ ਮਿਲ ਜਾਂਦੇ ਆ।
ਕ੍ਰਿਟੀਕਲ ਚ ਮਾਰ ਵਾਜੂ, ਇਹ ਚ ਮਾਰ ਨਹੀਂ ਵੱਜਦੀ।
ਜਿੰਨਾ ਗੁੜ ਪਾਉਂਗੇ ਉਨਾ ਮਿੱਠਾ, ਪਰ ਸਿਰੇ ਦੀ ਕੁਆਲਿਟੀ ਵਾਲਾ ਜਿਹੜਾ ਚਾਲੀ ਰੁਪਈਏ। ਲੈ ਬਾਈ। ਤੇ ਅੰਬ ਰਹਿ ਗਏ ਇੱਧਰ ਦਸਹਿਰੀ ਅੰਬ। ਲੈ ਬਾਈ ਇੱਧਰ ਦਸਹਿਰੀ ਅੰਬ ਆ ਗਏ ਇੱਧਰ।
ਕਿਹੜੇ? ਦੁਸ਼ਹਿਰੀ ਪੈਂਤੀ ਰੁਪਏ ਉਹ ਕਰੇਟ ਵਾਲਾ।
ਆਹ ਪੈਂਤੀ ਰੁਪਈਏ ਵਾਲਾ ਪਿਆ ਬਾਈ ਹੈ ਨਾ। ਤੇ ਟੌਪ ਪਚਵੰਜਾ, ਰੇਟ ਵਧਿਆ, ਰੇਟ ਵਧਿਆ।
ਟੌਪ ਤਾਂ ਪਚਵੰਜਾ ਰੁਪਏ ਵੀ ਗਈ ਅੱਜ। ਹਾਂਜੀ, ਰੇਟ ਵਧਿਆ।
ਪਹਿਲਾਂ ਟੌਪ ਦਾ ਪੰਤਾਲੀ ਕੁ ਸੀਗਾ ਹਨਾ, ਪੰਤਾਲੀ ਪੰਜਾਹ ਸੀਗਾ ਟੌਪ ਦਾ, ਯਾਨੀ ਪੰਜ ਸੱਤ ਰੁਪਈਏ ਦਾ ਵਾਧਾ ਹੀ ਹੋ ਗਿਆ ਬਾਈ, ਪਚਵੰਜਾ ਰੁਪਈਏ।
ਹਾਂਜੀ ਹਾਂਜੀ।
ਹਾਂ ਦਸਹਿਰੀਲਾ ਬਾਈ ਸਾਰੇ ਰੇਟ ਬਾਈ ਨੇ ਗਿਣਾਏ ਆ ਕਰਨੇ ਨੇ। ਉਨਾਸੀ ਸੱਤ ਸੈਂਤੀ ਜ਼ੀਰੋ ਵੀ ਇੱਕ ਜਾਮਣ ਲਿਆਉਣੀ ਆ ਵਗੈਰਾ ਬਾਈ ਹਨਾ।
ਜੋ
ਹੋਰ ਕਿਹੜੀ ਵੈਰਾਈਟੀ ਚੱਲ ਪਊ ਬਈ ਆਹ ਸੀਜ਼ਨ ਦੇ ਵਿੱਚ ਆਪਣੇ ਕੋਲ?
ਬਾ ਹੁਣ ਜਾਮਣ ਹੀ ਚੱਲੂਗੀ ਖੁੱਲ ਕੇ ਬਸ।
ਖੁੱਲ ਕੇ ਜਾਮਣ ਚੱਲਣੀ ਆ ਨਾ।
ਹੋਰ ਹੋਰ ਜਾਮਨ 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 ਚਲਾਵਾਂ ਖੁੱਲ ਕੇ।
ਲੈ ਬਾਈ, ਤੇ ਬਾਈ ਨੂੰ ਫੋਨ ਕਰ ਲਿਓ ਜਦੋਂ ਮਰਜ਼ੀ, ਇੱਥੇ ਬੋਲੀ ਹੋਇਆ ਕਰੂਗੀ ਛੇ ਵਜੇ ਹਨਾ। ਕਰਨੇ ਬੋਲੀ ਕਿੰਨੇ ਵਜੇ ਹੋਇਆ ਕਰੂਗੀ ਬਾਈ ਅੰਦਾਜ਼ਾ? ਜਦੋਂ ਨਹੀਂ ਜਾਮਣ ਦੀ ਬੋਲੀ ਕਿੰਨੇ ਵਜੇ?
ਸਾਢੇ ਸੱਤ ਅੱਠ ਵਜੇ, ਸਾਢੇ ਸੱਤ ਤੋਂ ਅੱਠ ਵਜੇ ਤੱਕ
ਲੇਟ ਨਹੀਂ ਕੰਮ? ਛੇ ਵਜੇ ਆਮ ਅੱਗੇ ਆਪਾਂ ਹੁੰਦੀ ਨਹੀਂ ਹੁੰਦੀ ਛੇ ਵਜੇ ਕਿ ਸਾਢੇ ਸੱਤ ਵਜੇ ਕਰਨਾ?
ਵਾਜੇ ਕਰਨਾ ਸਾਢੇ ਸੱਤ ਵਜੇ, ਕਿਉਂਕਿ ਸੌਦਾ ਹੈ ਜਦੋਂ ਵੀ ਚੱਲੀ ਜਾਂਦਾ ਨਾ।
ਹਾਂ ਲੈ ਬਾਈ ਇੰਨੇ ਕੁ ਵਜੇ, ਹਾਂ ਜਾਨੀ ਬੋਲੀ ਲੇਟ ਹੀ ਹੋਇਆ ਕਰੂਗੀ। ਸੱਤ ਸੱਤ ਕਿਤੇ ਨੇੜੇ ਤੇੜਾ ਹੋ ਸਕਦਾ ਬਈ ਆਉਣ ਵਾਲੇ ਦਿਨ ਸਾਢੇ ਛੇ ਵਜੇ ਤੁਸੀਂ ਇੱਥੇ ਛੇ ਵਜੇ ਪਹੁੰਚ ਕਰਿਆ ਕਰੋ ਯਾਰ ਜਾਮਣ ਲੱਗ ਜਿਹਨੇ ਲਿਆਉਣੀ ਆ।
ਪੈਂਤੀ ਪੈਂਤੀ ਜੋ ਤੁਹਾਨੂੰ ਲੱਗੇ ਮੁੱਲ ਲੈ ਜਿਓ।
ਤੇ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਇੱਥੇ ਬੋਲੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਜਾਮਣ ਬਹੁਤ ਆਉਣ ਲੱਗ ਪੈਂਦੀ, ਹਾਲੇ ਆਉਂਦੇ ਇੱਕ ਦੋ ਕਰੇਟ।
ਹਾਰੇ ਨਾ ਬਟੋ, ਗਰਮੈਸ਼ ਚ ਪਈ ਹੈ।
ਤੇ ਉਨਾਸੀ ਸੱਤ ਸੈਂਤੀ ਜ਼ੀਰੋ ਵੀ ਇੱਕੀ, ਉਨਾਸੀ ਸੱਤ ਸੈਂਤੀ ਜ਼ੀਰੋ ਵੀ ਇੱਕੀ ਬਾਈ ਕਰਨ। ਠੀਕ ਹੈ ਭਰਾ, ਓਕੇ ਬਾਈ ਜੀ, ਮਿਹਰਬਾਨੀ।
ਓਕੇ ਜੀ।
ਲਓ ਜੀ ਤੇ ਬਾਬੂ ਜੀ ਸਤਿ ਸ੍ਰੀ ਅਕਾਲ ਜੀ। ਸਿਹਤਾਂ ਕਿਵੇਂ ਆਪਣੀਆਂ ਜੀ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ ਇੱਕ ਰਾਮ ਰਾਮ ਜੀ।
ਇਹ ਤਾਂ ਵਧੀਆ ਫਸਟ ਕਲਾਸ ਆ, ਓਕੇ ਆ, ਓਕੇ ਆ ਜਮਾ।
ਸਿਹਤਾਂ ਵਧੀਆ ਵਧੀਆ ਜੀ, ਓਕੇ ਆ ਜੀ। ਤੇ ਕੋਟਕਪੂਰਾ ਮੰਡੀ ਦੇ ਵਿੱਚ ਖੜੇ ਬਾਬੂ ਜੀ, ਲੀਚੀ ਤੋਂ ਸ਼ੁਰੂ ਹੋ।
ਪਹਿਲਾਂ ਲੀਚੀ ਤੋਂ ਸ਼ੁਰੂ ਹੋ ਕੰਮ, ਕਿਉਂਕਿ ਨਵੀਂ ਵੈਰਾਈਟੀ ਚੱਲਦੀ ਪਈ ਆ।
ਬਾਬੂ ਗਾਹ ਕਿੰਨਾ ਕੁ ਸੀ ਅੱਜ? ਅੱਜ ਪਟਾਕੇ ਕਿੰਨੇ ਕੁ ਪਏ ਜੀ?
ਰਾਮਨਗਰ ਵਾਧੂ
ਵਾਧੂ ਗਾਹਕ ਸੀਗਾ ਅੱਜ ਜੀ, ਪਟਾਕੇ ਪਈ ਜਾਂਦੇ ਆ, ਫਲ ਧੜਾ ਧੜ ਵਿਕੀ ਜਾਂਦੇ ਆ ਰਾਮ ਨਾਲ।
ਪੜਾਕੇ ਪਈ ਜਾਂਦੇ ਆ। ਹਾਂ, ਰੇਟ ਦਾ ਨਹੀਂ ਕਹਿ ਸਕਦੇ, ਗਾਹਕ ਹੁੰਦਾ ਰੇਟ ਘਟਦਾ ਵੱਧਦਾ ਰਹਿੰਦਾ, ਗਾਹਕ ਤਾਂ ਆਂਦਾ ਹੀ ਹੁੰਦਾ, ਰੇਟ ਘਟੂ ਵਧੂਗਾ।
ਹਾਂ, ਰੇਟ ਘਟਦਾ ਵੱਧਦਾ ਰਹਿੰਦਾ, ਰੋਜ਼ ਦਾ ਰੇਟ ਹੈ ਜੀ। ਸਹੀ ਹੈ ਜੀ। ਹੂੰ ਬਾਊ, ਇਹਦਾ ਇਹਦਾ ਬਾਜ਼ਾਰ ਹੁਣ ਜਿਵੇਂ ਇੱਕ ਸੌ ਤੀਹ ਰੁਪਏ,
ਇੱਕ ਸੌ ਤੀਹ ਰੁਪਏ ਕਿਲੋ। ਇਹ ਰਾਮਨਗਰ ਦੀ ਸੁਪਰ ਹੈ, ਪਠਾਨਕੋਟ ਦੀ ਖੱਟੀ ਆ।
ਪੂਰੀ ਘੈਂਟ ਕੁਆਲਿਟੀ ਆ ਜੀ, ਮਿੱਠੀ ਸ਼ਰਬਤ ਦਾ ਹੋਲਸੇਲ ਦਾ ਰੇਟ ਆ ਬਾਈ ਆ, ਜਿੱਡਾ ਕਰੇਟ ਪਿਆ ਨੌ ਕਿਲੋ ਵਜਨ।
ਇਹ ਮਿੱਠੀ ਸ਼ਰਬਤ ਵਰਗੀ ਆ, ਹੁਣ ਇਹਦੇ ਤੇ ਜੋਗਣਾ ਪੂਰਾ। ਇੱਕ ਸੌ ਤੀਹ ਰੁਪਏ ਕਿਲੋ ਹੈ, ਤਾਜੀ ਦੇਖ ਇੱਧਰ, ਐ ਬਈ ਨਜ਼ਾਰਾ ਦੇਖ ਇਹਦੇ ਜੀ ਸੋਲਾਂ ਸਤਾਰਾਂ ਕਿਲੋ।
ਹੂੰ ਬਾਊ, ਨੌ ਕਿਲੋ ਨਿਕਲ ਜਾਂਦਾ ਵਜਨ ਇਹਦੇ ਚੋਂ। ਅੱਛਾ, ਇਹਦੇ ਸੋਲਾਂ ਸਤਾਰਾਂ ਵਾਲੀ ਆ ਗਈ। ਲੈ ਬਈ, ਇਹਦੇ ਚ ਸੋਲਾਂ ਸਤਾਰਾਂ ਵੱਡੀ ਪੈਕਿੰਗ ਆਉਂਦੀ ਹੈ, ਸੋਲਾਂ ਸਤਾਰਾਂ ਕਿਲੋ ਵਜਨ ਆ, ਇਕੱਠੀ ਲੈਣੀ ਪੈਂਦੀ ਆ ਬਾਈ।
ਹਾਂ, ਆਪਣੇ ਕੋਲ ਵੱਡੀ ਪੈਕਿੰਗ ਆਂਦੀ ਆ। ਹਾਂ, ਨਜ਼ਾਰਾ ਪੂਰੀ ਵਧੀਆ, ਫਸਟ ਕਲਾਸ।
ਫਸਟ ਕਲਾਸ ਆ ਗਈ ਵੈਰਾਈਟੀ। ਇਸ ਤੋਂ ਬਾਅਦ ਆ ਗਿਆ ਆਲੂ ਸੀਜ਼ਨ ਆ ਜੀ,
ਲੀਚੀ ਸੀਜ਼ਨ ਆ ਹੁਣ, ਜਿਹੜੀ ਚੀਜ਼ ਚੱਲੀ ਆ ਹੁਣ। ਆਲੂ ਖਰਾ ਚੱਲ ਪਿਆ,
ਆਲੂ ਬੁਖਾਰਾ ਚੱਲ ਪਿਆ, ਟੌਪ ਕੁਆਲਿਟੀ ਜੀ।
ਆਲੂ ਖਰਾ ਹਿਮਾਚਲ ਆ ਗਿਆ।
ਇਹ ਕੀ ਰੇਟ ਵਿਕਦਾ ਜੀ?
ਇਹ ਸੌ ਇੱਕ ਸੌ ਦਸ, ਇੱਕ ਸੌ ਤੀਹ ਰੁਪਏ, ਇੱਕ ਸੌ ਪੱਚੀ ਲਾ ਦੇਣਾ,
ਸੌ ਇੱਕ ਸੌ ਦਸ ਤੇ ਵਜਨ ਹੋਊਗਾ ਇਹਦੇ ਚ ਵੀ ਪੰਦਰਾਂ ਸੋਲਾਂ ਕਿਲੋ ਹਨਾ ਹੋਊਗਾ, ਪੰਦਰਾਂ ਸੋਲਾਂ ਕਿਲੋ ਦੇ ਨੇੜੇ ਤੇ। ਬਾਹੂ ਕਿੰਨਾ ਕੁ ਵਜਨ ਨਿਕਲਦਾ ਜੀ?
ਦਸ ਬਾਰਾਂ ਕਿਲੋ,
ਦਸ ਬਾਰਾਂ, ਮੈਂ ਵੱਧ ਤੱਕ ਲਾਈ ਜਾਂਦਾ।
ਸੌ ਇੱਕ ਸੌ ਦਸ ਰੁਪਏ ਛੋਟਾ ਨਾਗਾ। ਆ ਡੱਬੀਆਂ ਵੀ ਆਈਆਂ,
ਸੌ ਇੱਕ ਸੌ ਦਸ ਰੁਪਏ। ਲੈ ਬਈ ਇਧਰ ਆ ਜੀ ਨੇ ਆਲੂ ਵਗੈਰੇ ਬਾਹਲੇ ਲਾਲ ਲੱਗੇ।
ਇਹ ਵੀ ਆਲੂ ਖਰਾ ਹੀ ਆ, ਅੱਸੀ ਸੌ ਰੁਪਏ।
ਹਾਂ, ਅੱਸੀ ਸੌ ਰੁਪਏ ਦਾ ਇਹ ਰੇਟ ਹੈ ਨਾ।
ਇੱਕ ਆ ਖਰਮਾਨੀ ਆ ਗਈ ਹਿਮਾਚਲ ਦੀ, ਖਰਮਾਨੀ ਟਾਪੋ ਟਾਪ ਸੌ ਰੁਪਏ ਡੱਬੀ, ਬਸ ਸੌ ਰੁਪਏ।
ਖਰਮਾਨੀ ਆ ਗਈ। ਲੈ ਬਈ, ਇਹ ਸੌ ਰੁਪਏ ਦੀ ਡੱਬੀ ਜੀ। ਇੱਧਰ ਵੀ ਕਰ ਲਓ ਕੋਈ ਨਾਲ ਸੌਦਾ ਜੀ ਹਨਾ।
ਇਹ ਇਹ ਵੀਡੀਓ ਦੇਖਣ ਵਾਲੇ ਆਪਣੇ। ਆ ਖਰਬੂਜਾ ਆ ਗਿਆ, ਹਾਂ ਬਈ ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ।
ਸੌ ਰੁਪਏ ਦੀ ਡੱਬੀ। ਤੇ ਖਰਬੂਜਾ ਆ ਗਿਆ ਬਾਬੂ ਇੱਧਰ, ਵੀਹ ਕਿਲੋ ਦੀ ਪੈਕਿੰਗ ਆ, ਇਹਦਾ ਰੇਟ ਕਰਾਉਣ ਲੱਗੇ ਸਾਢੇ ਸਾਢੇ ਚਾਰ ਸੌ ਰੇਟ ਉੱਥੇ ਹੀ ਖੜਾ ਬਈ, ਸਾਢੇ ਚਾਰ ਸੌ ਦੇ।
ਡਾਬ ਆ ਗਈ, ਡਾਬ ਬਾਹਰ ਨਾਰੀਅਲ ਦਿਖਾ ਦੇ ਹੁਣ,
ਲੈ ਬਈ ਇੱਧਰ ਜਿਹਦਾ ਇਹਦਾ ਰੇਟ ਬਾਬੂ ਕਿੰਨਾ ਕੱਢਦਾ ਜੀ ਅੱਜ?
ਤੇਰਾਂ ਸੌ ਰੁਪਏ ਵੀਹ ਪੀਸ, ਅੰਦਾਜ਼ਾ ਸਾਢੇ ਤੇਰਾਂ, ਤੇਰਾਂ, ਸਾਢੇ ਤੇਰਾਂ।
ਲੈ ਬਈ, ਇਹ ਚੌਦਾਂ ਸੌ ਤੋਂ ਭਰਿਆ ਤੇਰਾਂ ਸਾਢੇ ਤੇਰਾਂ ਜੀ।
ਹਾਂ,
ਸੌ ਰੁਪਈਏ ਦਾ ਜਾਨੀ ਘਟਿਆ ਹੀ ਆ ਰੇਟ ਜੀ, ਮੁੱਕ ਦੀ ਗੱਲ ਹੈ, ਥੱਲੇ ਆਇਆ ਸੌ ਰੁਪਈਆ ਰੇਟ ਥੱਲੇ ਆ।
ਥੱਲੇ ਆਇਆ। ਹਾਂ,
ਹੋ ਸਕਦਾ ਮੌਸਮ ਠੰਡੇ
ਚੰਗਾ ਆੜੂ ਵੇਚ ਗਿਆ, ਮਾੜਾ ਰਹਿ ਗਿਆ ਤਿੰਨ ਸਾਢੇ ਤਿੰਨ ਸੌ ਰੁਪਏ ਦਾ,
ਮਾੜਾ ਰਹਿ ਗਿਆ ਤਿੰਨ ਸਾਢੇ ਤਿੰਨ ਸੌ। ਚੰਗਾ ਆੜੂ ਬਾਊ ਕੀ ਰੇਟ ਵਿਕਿਆ ਜੀ?
ਸਾਢੇ ਕੁ ਪੰਜ ਸੌ,
ਸਾਢੇ ਪੰਜ ਸੌ ਦੇ ਨੇੜੇ। ਤੇ ਲੈ ਬਈ ਦਸਹਿਰੀ ਆ ਗਈ, ਦਸਹਿਰੀ ਬਹੁਤ ਘੈਂਟ ਕੁਆਲਿਟੀ ਇੱਧਰ ਤੇ ਟਾਪੋ ਟਾਪ ਦਸਹਿਰੀ ਆ ਗਈ, ਦੇਖ ਲਓ ਤੁਸੀਂ ਸਭ ਸੱਠ ਰੁਪਈਏ ਕਿਲੋ ਜੀ।
ਦਸ ਕਿਲੋ। ਦਸਹਿਰੀ ਟਾਪੋ ਟਾਪ ਇਹ ਸੱਠ ਰੁਪਏ ਵਿਕੀ ਆ। ਆਲੂ ਬੁਖਾਰਾ ਆ ਗਿਆ ਹਿਮਾਚਲ ਦਾ।
ਬਹੁਤ ਟੌਪ ਦੀ ਦਸਹਿਰੀ ਦਾ ਰੇਟ ਸੱਠ ਹੈ ਜੀ।
ਆਹ ਦੇਖੋ ਇੱਧਰ ਗਾਨੀਆਂ ਵਾਲੇ, ਆਹ ਮਾਲ ਕੁਆਲਿਟੀ ਏ ਵਨ, ਪੰਜਾਹ ਰੁਪਏ ਕਿਲੋ।
ਲੈ ਰਾਣੀਆਂ ਵਾਲੇ ਬੱਲੇ ਜੀ, ਕੀ ਬਾਤ, ਕੁਆਲਿਟੀ ਏ ਵਨ, ਪੰਜਾਹ ਰੁਪਈਏ ਕਿਲੋ ਬਈ।
ਆਹ ਦੇਖੋ, ਦੇਖ ਇੱਧਰ ਤੋਤੇ, ਇਹਨੂੰ ਕਹਿੰਦੇ ਤੋਤਾ।
ਤੋਤੇ ਅੰਬ ਆ ਗਏ ਜਿਹੜੇ। ਲੈ ਲੈ ਬਈ, ਆ ਵੀ ਤੋਤਾ ਅੰਬ, ਆ ਵੀ ਤੋਤਾ ਅੰਬ। ਹੂੰ ਇਹ ਬਹੁ ਕਿਹੜੇ ਲੋਕ ਜਿੱਲ ਜਾਂਦੇ ਜਾਂਦੇ ਘਰ ਵਾਲੇ ਆਮ ਕਿ ਕਿਸੇ ਹੋਰ ਖਾਸ ਚੀਜ਼ ਤੇ ਲੱਗਦੇ ਜੀ?
ਇਹਦਾ ਨਜ਼ਾਰਾ ਹੀ ਬਹੁਤ ਅੰਬ, ਜਿਹਨੇ ਖਾ ਲਿਆ ਮੈਂ ਨਜ਼ਾਰਾ ਹੀ ਹੈ।
ਅੱਛਾ ਜੀ, ਸੇਬ ਆ ਗਿਆ ਜੀ।
ਸੇਬ ਆ ਗਿਆ
ਇਹ ਕੀ ਰੇਟ ਆ ਬਾਊ?
ਸੇਬ ਪੰਦਰਾਂ ਸੌ,
ਸੇਬ ਪੰਦਰਾਂ ਸੌ ਰੁਪਈਏ। ਇੱਕ ਗੱਲ ਜ਼ਰੂਰੀ ਦੱਸੋ ਜੀ, ਸਫੈਦਾ ਮਿੱਠਾ ਹੁੰਦਾ ਇਹ ਥੋੜਾ ਖੱਟ ਮਿੱਠਾ, ਤੇ ਫਿਰ ਇਹ ਕਾਹਤੋਂ ਖਾਣਾ?
ਕੁਆਲਿਟੀ ਹੁੰਦੀ ਆ, ਆਪਦੀ ਆਪਦੀ ਮਰਜ਼ੀ ਆ। ਮੈਂਗੋ ਸ਼ੇਕ ਇਹਦਾ ਹੀ ਬਣਦਾ, ਫਰੂਟੀ ਇਹਦੀ ਬਣਦੀ ਆ, ਫਰੂਟੀ ਇਹਦੀ ਬਣਦੀ ਆ ਮੇਨ।
ਅੱਛਾ, ਮੈਂਗੋ। ਅੱਛਾ, ਉਹ ਚੀਜ਼ ਇਹਦੀ। ਅੱਛਾ ਜੀ, ਮੈਂ ਤਾਂ ਸਫੈਦੇ ਨੂੰ ਸਮਝ ਗਿਆ ਜੀ।
ਹਾਂ, ਨਾ ਨਾ ਸਫੈਦੇ ਇਹਦੀ ਬਣਦੀ ਮੈਂਗੋ ਸ਼ੇਕ, ਇਹ ਚ ਜ਼ਿਆਦਾ ਨਿਕਲਦਾ ਸਮਾਨ, ਬਹੁਤ ਟੇਸਟੀ ਹੁੰਦਾ, ਖੱਟ ਮਿੱਠਾ ਹੁੰਦਾ।
ਫਰੂਟ ਜਿਆਦਾ ਸਮਾਨ ਨਿਕਲਦਾ ਉਹਦੀ ਬਣਦੀ ਹੈ। ਠੀਕ ਹੈ ਜੀ। ਤੇ ਤੇ ਇਹਦਾ ਬਾਜ਼ਾਰ ਬਾਊ ਸੌ ਰੁਪਈਏ ਕਿਲੋ ਆਲੂ ਬੁਖਾਰਾ।
ਸੌ ਕੁ ਰੁਪਏ ਕਿਲੋ ਵਿਕਦਾ।
ਲੈ ਬਈ, ਫਰੂਟੀ ਵਗੈਰਾ ਜਿਹੜੀ ਬਣਦੀ ਹੈ ਨਾ, ਆਹ ਅੰਬ ਦੀ ਬਣਦੀ ਆ ਤੇ ਆਪਾਂ ਘਰੇ ਲੈ ਜਾਂਦੇ ਨੇ ਵੈਸੇ ਸਫੈਦਾ ਤੇ ਜਾਂ ਦਸਹਿਰੀ ਆਮ ਲੋਕ ਹਨਾ।
ਹਾਂ, ਬਸ ਦਸ਼ਹਿਰੀ ਆ ਵੀ ਪਈ ਆ।
ਤੇ ਆਹ ਬਈ ਦਸਹਿਰੀ, ਆਹ ਟੌਪ ਕੁਆਲਿਟੀ ਆ, ਇਹਦਾ ਰੇਟ ਬਾਈ ਤੋਂ ਪੁੱਛਦੇ ਵੀ ਕੀ ਰੇਟ ਬਾਊ ਇਹਦਾ ਕਿੰਨਾ ਹੈ ਜੀ?
ਉਧਰ ਦੇ ਮੁੰਡਾ ਉਹ ਖੜਾ ਐਨਕਾਂ ਵਾਲਾ। ਹਾਂ, ਇਹ ਅੰਦਾਜ਼ਾ ਪਚਵੰਜਾ ਰੁਪਏ ਵਿਕੂਗੀ।
ਪਚਵੰਜਾ ਰੁਪਏ।
ਹੂੰ ਮਤੀਰਾ ਮੰਦਾ ਛੇ ਛੇ ਸੱਤ ਰੁਪਏ ਕਿਲੋ।
ਮਤੀਰਾ ਮੰਦ ਬਹੁ ਮਸੰਮੀ ਨਹੀਂ ਆਉਂਦੀ,
ਮਸੰਮੀ ਚੌਦਾਂ ਸੌ ਰੁਪਏ ਵਿਕਦੀ ਪਈ ਆ।
ਚੌਦਾਂ ਸੌ ਰੁਪਏ ਦਾ ਬਾਜ਼ਾਰ ਖੜੀ ਆ।
ਹਾਂ, ਇੱਕ ਅੰਬ ਦਸਹਿਰੀ ਆਈ ਸੀਗੀ ਗੋਲਡਨ, ਜਿਹੜੀ ਬਾਹਲੀ ਵਧੀਆ ਹੈਗੀ ਆ, ਉਹ ਅੱਸੀ ਰੁਪਏ ਵਿਕੀ ਆ।
ਸਹੀ ਹੈ ਜੀ। ਹਾਂ, ਅੱਸੀ ਰੁਪਏ ਕਿਲੋ।
ਦਸਹਿਰੀ ਬਹੁਤ ਵਧੀਆ, ਇੱਕ ਪੈਂਹਠ ਵਿਕੀ ਆ, ਬਾਕੀ ਪਚਵੰਜਾ, ਨਾਰਮਲ ਪਚਵੰਜਾ ਜਿਹੜੀ ਸਭ ਤੋਂ ਵਧੀਆ।
ਇੱਕ ਪੈਂਟ ਵੀ ਕੀ ਹੈ ਜੀ। ਸਹੀ ਹੈ ਜੀ।
ਮਾੜੇ ਮੰਗਾਉਂਦੇ ਨਹੀਂ ਆਪਾਂ,
ਮਾੜੇ ਮੰਗਾਉਂਦੇ, ਸੌਦਾ ਆਪਣੇ ਟੌਪ ਦਾ ਹੋਊਗਾ ਜੀ।
ਤੀਹ ਪੈਂਤੀ ਰੁਪਏ ਵਾਲੇ ਨਹੀਂ ਮੰਗਾਉਂਦੇ ਗੇ ਆਪਾਂ। ਆਉਂਦੇ ਪਏ ਛੋਟੇ ਛੋਟੇ ਕੇਲਾ ਕੂਲਾ ਨਹੀਂ ਮੰਗਾਉਂਦੇ ਕਦੇ।
ਇੱਕ ਗੱਲ ਬਾਈ ਹੈਗੀ ਆ, ਤੁਹਾਨੂੰ ਵੀਡੀਓ 'ਚ ਵੀਹ ਤੀਹ ਰੁਪਏ ਤੇਜ਼ ਜ਼ਰੂਰ ਲੱਗਦੇ ਹੋਣਗੇ, ਪਰ ਕੁਆਲਿਟੀ ਆ।
ਸੌਦਾ ਵਧੀਆ ਹੋਊਗਾ ਆਪਣੇ ਕੋਲੇ, ਕੁਆਲਿਟੀ ਮੰਗਾਉਂਦੇ, ਦੂਜੀ ਨਹੀਂ। ਕੇਲਾ ਆ ਗਿਆ, ਕੇਲਾ ਬਾਹਰਲੇ ਪਾਸੇ ਆ।
ਹਾਂ, ਕੇਲਾ ਕੇਲਾ ਟੌਪ ਕੁਆਲਿਟੀ ਪਿਆ ਹੋਊਗਾ, ਤੁਹਾਨੂੰ ਵਿਖਾ ਦਿੰਦੇ ਆ। ਵੇਖੋ ਇੱਧਰ ਬਾਈ ਜੀ, ਕੀ ਹਾਲ ਚਾਲ ਆ ਭਰਾ?
ਕੀ ਹਾਲ ਆ?
ਠੀਕ ਆ? ਲੈ ਬਾਈ, ਕੇਲਾ ਟੌਪ ਕੁਆਲਿਟੀ ਪਏ ਆ। ਬਾਜ਼ਾਰ ਕਿੱਥੋਂ ਤੱਕ ਗਿਆ ਜੀ?
ਇਹ ਸੈਂਤੀ ਅਠੱਤੀ,
ਸੈਂਤੀ ਅਠੱਤੀ ਹੋਲਸੇਲ ਦਾ ਰੇਟ ਹਨਾ।
ਪੈਂਤੀ ਅਠੱਤੀ ਰੁਪਏ ਕਿਲੋ।
ਲੈ ਬਾਈ, ਬਹੁ ਕੇਲੇ ਦਾ ਬਾਜ਼ਾਰ ਜਿਵੇਂ ਮੌਸਮ ਠੰਡਾ ਹੁੰਦਾ, ਇਹਦੇ ਨਾਲ ਇਹਦੇ ਤੇ ਫਰਕ ਵੇਖਦਾ ਹੀ ਰਹਿੰਦਾ।
ਇਹ ਕੇਲਾ ਤਾਂ ਵਿਕਦਾ ਰਹਿੰਦਾ।
ਨਹੀਂ, ਰੇਟ ਦਾ ਫਰਕ ਪੈਂਦਾ ਹੁੰਦਾ ਇਹਦੇ ਨਾਲ ਮੌਸਮ ਦਾ।
ਕੇਲੇ ਦੀ ਥੋੜੀ ਐਕਸਪੋਰਟ ਜ਼ਿਆਦਾ ਹੋ ਰਿਹਾ, ਕੇਲਾ ਤੇਜ਼ ਆ, ਆਮ ਬੰਦੇ ਨੂੰ ਖਾਣਾ ਔਖਾ ਥੋੜਾ ਜਿਹਾ।
ਤੇਜ਼ ਆ ਜੀ। ਹਾਂ,
ਕਿਲੋ 'ਚ ਪੰਜ ਛੇ ਪੀਸ ਚੜ੍ਹਦੇ ਆ ਤੇ ਕਿਲੋ ਨਾ ਬਣਦਾ ਕੋਈ, ਦੋ ਕਿਲੋ ਚੱਕੂਗਾ ਤਾਂ ਹਾਂ ਫਿਰ ਪੜਤਾ ਨਹੀਂ ਖਾਂਦਾ ਅਗਲੇ ਨੂੰ, ਉਹ ਚੱਲੀ ਜਾਂਦਾ ਵਿੱਚੇ।
ਕਿਲੋ ਨਾ ਬਣਦਾ ਕੋਈ ਨਹੀਂ, ਸੱਠ ਪੈਂਹਠ ਰੁਪਏ ਕਿਲੋ ਮਿਲੂਗਾ ਬਾਹਰੋਂ, ਪੜਤਾ ਨਹੀਂ ਪੈਂਦਾ। ਇਹਨਾਂ ਨੂੰ ਵੀ ਗਾਂ ਮਹਿੰਗਾ ਆਉਂਦਾ ਤੇ ਅਗਲਾ ਗਾਂ ਵੇਚਣ ਮਹਿੰਗਾ ਹੀ ਵਿਕਣਾ ਨਾ, ਆਮ ਗਾਹਕ ਮੁੜ ਕੇ।
ਹਾਂ, ਝੋਨਾ ਝੋਨਾ ਲਾਉਣ ਲੱਗ ਗਏ ਲੋਕ, ਥੋੜੀ ਮਾਰਕੀਟ ਤਾਂ ਮੰਦੀ ਜਾਂਦੀ ਪਈ ਆ ਹੁਣ। ਲੇਬਰ ਤਬਕਾ ਤਾਂ ਆਉਂਦਾ ਨਹੀਂ, ਜ਼ਿਮੀਂਦਾਰ ਵੀ ਵਿਹਲਾ ਨਹੀਂ ਹੁਣ, ਕੋਈ ਝੋਨਾ ਲਾਉਣ ਲੱਗ ਗਏ, ਮੰਡੀ 'ਚ ਮੰਦਾ ਤਾਂ ਆਊਗਾ ਹੀ।
ਹੂੰ, ਜੋ ਗਾਹਕ ਸੱਠ ਸੁਣ ਲੈਂਦਾ ਕੇਰਾਂ ਤੇ ਅਗਲਾ ਕਹਿੰਦਾ ਮਹਿੰਗੇ ਆ, ਵੀਹ ਤਾਂ ਕੱਢਣੇ ਹੀ ਆ।
ਹਾਂ ਹਾਂ, ਬਸ ਤਾਂ ਕਾਰੋਬਾਰ ਦਾ ਮੰਦਾ ਤਾਂ ਆਉਂਦਾ ਹੀ ਆ।
ਸਹੀ ਹੈ ਜੀ।
ਬਾਕੀ ਠੀਕ ਆ, ਓਕੇ, ਜਿਵੇਂ ਚੱਲੀ ਜਾਂਦਾ ਆਹ ਮਾਰਕੀਟ ਅਨੁਸਾਰ।
ਹੂੰ, ਤੇ ਖਰਬੂਜੇ ਦਾ ਬਾਜ਼ਾਰ ਬਾਊ ਜਿਹੜਾ ਦੂਜਾ ਇਹਦਾ ਬੌਬੀ ਪਿਆ ਜੀ ਨਾ, ਦੂਜਾ
ਸਾਢੇ ਚਾਰ ਸੌ ਵਿਕਿਆ ਤਾਂ ਜਿਹੜਾ ਦੂਜਾ ਹੈਗਾ ਉਹ ਬਾਰਾਂ ਤੇਰਾਂ ਰੁਪਏ ਵਿਕਦਾ ਹੈਗਾ ਇੱਕ।
ਬਾਰਾਂ ਤੇਰਾਂ ਰੁਪਏ।
ਉਹ ਬਸ ਗੋਲਡਨ ਇਹੀ ਪੰਦਰਾਂ ਕੁ ਰੁਪਏ, ਬਾਰਾਂ ਤੇਰਾਂ ਪੰਦਰਾਂ ਵਿਕਦਾ ਹੈਗਾ।
ਗੋਲਡਨ ਜੀ, ਗੋਲਡਨ ਪੰਦਰਾਂ ਕੁ ਰੁਪਏ। ਲੈ ਬਈ, ਸਾਰੇ ਰੇਟ ਬਾਊ ਨੇ ਗਿਣਾਤੇ ਹਨਾ।
ਹੂੰ ਗੋਲਡਨ।
ਤੇ ਕੋਟਕਪੂਰਾ ਸਬਜ਼ੀ ਮੰਡੀ ਦੇ ਫਲਾਂ ਦੇ ਰੇਟ ਦੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਆ ਕਰੋ।
ਹੋ ਠੀਕ ਹੈ।
ਠੀਕ ਹੈ ਜੀ, ਵਧੀਆ ਵਧੀਆ ਸੇਠ ਸਾਹਿਬ, ਠੀਕ ਹੈ ਜੀ। ਲੈ ਬਈ, ਆ ਬਾਈ ਨੇ ਇੱਧਰ ਰੇਹੜੀ ਵਾਲੇ ਵੀਰ ਖੜੇ। ਹੋਰ ਬਾਈ ਕੀ ਹਾਲ ਚਾਲ ਆਪਣਾ? ਠੀਕ ਹੈ ਜੀ। ਸਿੱਧਾ ਕਿਵੇਂ ਬਾਈ ਆਪਣੀਆਂ? ਬਾਈ ਕੇਲੇ ਦਾ ਬਾਜ਼ਾਰ ਦੇ ਕੇਲੇ ਲੈ ਕੇ ਜਾਂਦੇ ਰਹਿੰਦੇ ਆਮ ਹੀ ਵੇਚਦੇ ਆ।
ਹਾਂਜੀ।
ਕੇਲੇ ਦਾ ਬਾਜ਼ਾਰ ਐਤਕੀ ਤੇਜ਼ ਚੱਲੀ ਜਾਂਦਾ ਥੋੜਾ ਜਿਹਾ ਭਰਾ। ਅੱਗੇ ਜਿਵੇਂ ਚਾਲੀ ਚਾਲੀ ਰੁਪਏ ਆਮ ਰੇਹੜੀ ਤੋਂ ਮਿਲ ਜਾਂਦਾ ਸੀ, ਅੱਜ ਦਾ ਰੇਟ ਹੈਗਾ ਸੱਠ ਕੁ ਰੁਪਏ, ਪੈਂਹਠ ਰੁਪਏ, ਸੱਤਰ ਮਿਲਦਾ ਹੋਊ ਰੇਹੜੀ ਤੋਂ ਬਈ ਅੰਦਾਜ਼ਾ। ਵੇ
ਨਹੀਂ, ਦੋ ਕਿੱਲੋ ਹੀ ਵਿਕਦਾ ਜੀ ਇਹ।
ਕਿੰਨੇ ਦਾ ਬਾਈ?
ਸੌ ਦਾ ਦੋ ਕਿੱਲੋ ਜੀ।
ਸੌ ਦਾ, ਸੌ ਦਾ ਦੋ ਕਿਲੋ, ਪੰਜਾਹ ਕੁ ਰੁਪਏ ਨੇੜੇ ਤੇੜਾ ਰੇਟ।
ਹਾਂਜੀ, ਚਾਲੀ ਕੁ ਰੁਪਈਏ ਪੈ ਜਾਂਦਾ ਜੀ।
ਤੇ ਆਮ ਗਾਹਕ ਦਾ ਕੀ ਰਿਐਕਸ਼ਨ ਹੁੰਦਾ ਬਾਈ ਰੇਟ ਵੇਖ ਕੇ? ਅਗਲਾ ਕਹਿੰਦਾ ਯਾਰ ਹੁਣ ਇੰਨਾ ਰੇਟ ਕਿ ਨਹੀਂ ਆਂਦੇ?
ਨਹੀਂ, ਕਹਿੰਦੇ ਆ ਜੀ, ਜਿਹਨੇ ਕਹਿਣਾ ਉਹਨੇ ਕਹਿਣਾ ਹੀ ਆ, ਜਿਹਨੇ ਖਾਣਾ ਖਾਣਾ ਹੀ ਹੈਗਾ।
ਹਾਂ, ਕਿਉਂਕਿ ਪਹਿਲਾਂ ਆਪਾਂ ਆਮ ਵੇਣੇ ਵੀ ਇਹਦਾ ਤੀਹ ਪੈਂਤੀ ਚਾਲੀ ਤੱਕ ਰੁਪਈਏ ਕਿਲੋ ਕੁ ਮਿਲ ਜਾਂਦਾ ਸੀ ਬਾਹਰ ਰੇਹੜੀ ਤੋਂ, ਅੰਦਰ ਰੇਟ ਹੁੰਦਾ ਇਹਦਾ ਵੀਹ ਵੀਹ ਵੂਹ ਦੇ ਨੇੜੇ ਤੇ ਪੱਚੀ ਦਾ ਲਾ ਲਓ ਤੁਸੀਂ, ਤੀਹ ਦਾ ਲਾ ਲਓ, ਦਸ ਕੁ।
ਹਾਂਜੀ। ਨਹੀਂ, ਕੇਲਾ ਤੇਜ਼ ਹੈ ਜੀ ਇਹਦਾ।
ਪਰ ਕੇਲਾ ਅੰਦਰੋਂ ਹੀ ਤੇਜ਼ ਆ ਹੋਲਸੇਲ ਦਾ ਰੇਟ।
ਹਾਂਜੀ।
ਹਾਂ, ਸਟੋਰ ਚੋਂ ਤੇ ਬਾਕੀ ਜੇ ਬਾਈ ਇਹ ਦੋ ਚਾਰ ਦਿਨ ਨਾ ਵਿਕੇ ਬਾਈ ਚਾਂਸ ਕਈ ਹਨਾ,
ਬਈ ਖਰਾਬ ਬਹੁਤ ਹੁੰਦਾ ਜੀ, ਜੰਮੇ ਪੈਂਦਾ ਇਹਦਾ, ਇਕੱਲੇ ਪੈਸੇ ਪੂਰੇ ਹੁੰਦੇ, ਬਾਹਰ ਰੱਖਣੀ ਪੈਂਦੀ ਹੈ ਜੀ ਚੀਜ਼।
ਹਾਂ ਰੱਖਣੀ ਪੈਂਦੀ ਹੈ ਕੇਲੇ ਚੋਂ, ਜਾਨੀ ਕੱਢਣ ਪਾਉਣ ਨੂੰ ਕੁਛ ਨਹੀਂ।
ਨਹੀਂ ਜੀ।
ਅੱਜ ਲੈ ਗਏ ਇਹ ਸ਼ਾਮ ਨੂੰ ਹੀ ਕੰਬਲਾ ਜੂਗਾ।
ਸ਼ਾਮ ਨੂੰ, ਹਾਂਜੀ।
ਇਹ ਇਹ ਫਿਰ ਤੁਸੀਂ ਕਿਵੇਂ ਕਰਦੇ, ਵਿੱਚ ਥੋੜਾ ਹਰਾ ਪਵਾ ਲੈਂਦੇ ਵੀ ਅੱਜ ਨਾ ਵੀ ਉਹ ਕੱਲ ਨੂੰ ਵੇਚ ਲਾਂਗੇ ਹਰਾ ਜਿਹਾ, ਹਨਾ? ਹਰਾ ਕੇਲਾ ਮਿਕਸ ਜਿਹਾ ਕਰਾ ਲੈ।
ਮੈਕਸੀ ਹੁੰਦਾ ਜੀ। ਹਾਂਜੀ,
ਸਹੀ ਆ ਬਾਈ। ਲਓ ਬਈ ਆ ਜਿਹੜਾ ਜਾਨੀ ਮਾਰਕੀਟ ਦਾ ਹਾਲ ਚੱਲੀ ਜਾਂਦਾ ਤੁਸੀਂ ਵੇਖ ਲਓ ਜੀ, ਹਨਾ। ਕੇਲੇ ਦਾ ਰੇਟ ਐਤਕੀ ਬਹੁਤ ਤੇਜ਼ ਆ ਬਾਈ, ਅੱਗੇ ਨਹੀਂ ਹੁੰਦਾ ਮੇਰੇ ਹਿਸਾਬ ਨਾਲ, ਅੱਗੇ ਚਾਲੀ ਚੁਲੀ ਪੰਤਾਲੀ ਆਮ ਬਾਹਰੋਂ ਮਿਲਦਾ ਸੀ।
ਚਾਲੀ ਕੁ ਰੁਪਏ, ਢਾਈ ਤਿੰਨ ਕਿਲੋ ਰੁਪਏ ਮਿਲਦਾ, ਤਿੰਨ ਕਿਲੋ ਪਾਈ ਜਾਂਦਾ ਸੀਗਾ।
ਹਾਂ, ਐਤਕੀ ਸੱਠ ਸੁੱਠ ਪੈਂਹਠ ਪੈਂਹਠ ਹੋਈ ਜਾਂਦਾ ਨਾ। ਹਾਂ ਸਹੀ ਆ, ਸੌ ਦੇ ਤਿੰਨ ਕਿਲੋ ਦੇਈ ਜਾਂਦੇ ਸੀ ਆਮ, ਹੁਣ ਦੋ ਕਿਲੋ ਹੀ ਮਿਲਦਾ। ਸਹੀ ਆ ਭਰਾ, ਸਹੀ ਆ। ਹੋਰ ਠੀਕ ਆ ਭਰਾ? ਲੈ ਬਾਈ, ਤੇ ਆਹ ਰੇਟ ਜਿਹੜੇ ਬਾਈ ਮਿੱਤਰੋ ਕੋਟਕਪੂਰਾ ਦੀ ਮੰਡੀ ਦੇ ਵਿੱਚ ਜਿਹੜੇ ਚੱਲੀ ਜਾਂਦੇ ਆ ਜੀ। ਲੈ ਬਾਈ, ਫਲਾਂ ਵਾਲੀ ਵੀਡੀਓ ਬਣਾਉਣ ਤੋਂ ਬਾਅਦ ਇੱਧਰ ਆ ਗਿਆ ਅਹਿਮਦਾਬਾਦ ਦੇ ਸੌਦੇ, ਸੰਜੂ ਦੀ ਦੁਕਾਨ ਤੇ ਆ ਗਿਆ। ਸੰਜੂ ਦੀ ਦੁਕਾਨ ਤੇ ਬੰਦ ਗੋਭੀ ਜਾਨੀ ਬਾਹਰਲੇ ਸੌਦੇ ਪਾਇਆ ਬਾਈ। ਆਹ ਵੇਖ ਲਓ, ਇਧਰ ਚਾਰੀ ਅੰਬ ਪਿਆ, ਮਿਰਚ ਪਈ ਆ, ਖੀਰੇ ਪਏ ਆ, ਪਹਾੜੀ ਮਿਰਚ, ਇਹ ਸਾਰਾ ਬਾਹਰਲਾ ਮਾਲ ਸ਼ਾਲ ਜਿਹੜਾ ਆਈ ਜਾਂਦਾ ਬਾਈ। ਯਾਨੀ ਇਹਨੂੰ ਕਹਿ ਸਕਦੇ ਆ ਆਪਾਂ ਦਿੱਲੀੋਂ ਆਉਂਦਾ ਮਾਲ, ਵੈਸੇ ਅਹਿਮਦਾਬਾਦ ਦੇ ਸੌਦੇ ਮਹਾਰਾਸ਼ਟਰ ਵਾਲੀ ਸਾਈਡ ਦੇ ਸੰਜੂ ਜਿਹੜਾ ਮੰਗਾਉਂਦਾ ਤੁਹਾਨੂੰ ਪਤਾ ਹੀ ਆ ਬਾਈ। ਫਲਾਂ ਦੇ ਰੇਟ ਹੋ ਗਏ ਆ। ਆਹ ਰੇਟ ਗਿਣਾਉਣ ਤੋਂ ਬਾਅਦ ਇਸ ਤੋਂ ਬਾਅਦ ਲੋਕਲ ਸੌਦਿਆਂ ਦੇ ਰੇਟ ਗਿਣਾਵਾਂਗੇ, ਜਿਹਦੇ ਤੁਸੀਂ ਵੀਡੀਓ ਵੇਖਣ ਲੱਗੇ, ਜਿਹਨੂੰ ਖਾਤਰ ਤੁਸੀਂ ਵੀਡੀਓ ਵੇਖਦੇ ਆ ਬਾਈ, ਕਲਿੱਕ ਕਰਦੇ ਆ ਨਾ, ਅਗਲਾ ਕਹਿੰਦਾ ਲੋਕਲ ਸੌਦੇ ਜ਼ਰੂਰ ਗਿਣਾਓ। ਆਲੂ ਦੇ ਪਿਆਜ਼ ਦੇ ਬਾਈ ਰੇਟ ਐਂਡ ਤੇ ਆਉਂਦੇ ਹੁੰਦੇ ਆ। ਆਹ ਪਹਿਲਾਂ ਫਲਾਂ ਦੇ ਰੇਟ ਗਿਣਾ ਕੇ, ਅਹਿਮਦਾਬਾਦ ਦੇ ਸੌਦੇ ਗਿਣਾ ਕੇ, ਇਦੋਂ ਬਾਅਦ ਆਉਂਦੇ ਹੁੰਦੇ ਆ ਆਪਣੀ ਵੀਡੀਓ ਦੇ ਵਿੱਚ ਬਾਈ ਲੋਕਲ ਸੌਦਿਆਂ ਦੀ ਰੇਟ ਨਾ। ਲੋਕਲ ਸੌਦੇ ਤੋਂ ਬਾਅਦ ਆਲੂ ਪਿਆਜ਼ ਬਾਰੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਸੰਜੂ, ਕੀ ਹਾਲ ਚਾਲ ਆ ਮਹਾਰਾਜ? ਸਿੱਧਾ ਕਿਵੇਂ ਬਾਈ ਆਪਣੀਆਂ?
ਬਹੁਤ ਵਧੀਆ।
ਵਧੀਆ ਬਾਈ। ਗਾਹ ਗੂ ਕਿਵੇਂ ਚੱਲੀ ਜਾਂਦਾ ਮੰਡੀ ਦੇ ਵਿੱਚ? ਫੁੱਲ ਘੈਂਟ ਮੰਡ ਮਾੜਾ ਹਾਲ ਆ ਬਾਈ।
ਗਾਹਕ ਮਾੜਾ ਹਾਲ ਆ ਮੰਡੀ ਦਾ।
ਬਾਈ ਆ ਚਾਰੀ ਅੰਬ ਦਾ ਕੀ ਰੇਟ ਆ ਬਾਈ ਸੰਜੂ?
ਅਚਾਰੀ ਅੰਬ ਵੀਰੇ ਪੰਦਰਾਂ ਤੋਂ ਸਤਾਰਾਂ ਦੇ ਵਿੱਚ ਜਿਵੇਂ।
ਸੰਜੂ ਚਾਰੀ ਅੰਬ ਬਾਈ ਮੰਡੀ ਦੇ ਵਿੱਚ ਵੱਧ ਗਿਆ, ਜਿਹੜੇ ਆ ਪਿੱਛੇ ਝੱਖੜ ਝਕੇੜਾ ਆਇਆ ਉਹਦੇ ਨਾਲ ਕਹਿੰਦੇ ਅੰਬ ਬਹੁਤ ਡਿੱਗਿਆ ਬਾਈ ਹਨਾ, ਉਹਦੇ ਕਰਕੇ ਮੰਡੀ ਦੇ ਵਿੱਚ ਮਾਲ ਵਧਿਆ ਜੀ ਹਨਾ, ਥੋੜਾ ਰੇਟ ਡਾਊਨ ਆਇਆ ਬਾਈ ਉਹਦੇ ਕਰਕੇ ਘਟਿਆ।
ਸਹੀ ਆ। ਨਹੀਂ, ਰੇਟ ਡਾਊਨ ਨਹੀਂ, ਗਾਹਕੀ ਨਹੀਂ ਨਿਕਲੀ ਹੈ ਅੰਬ ਦੇ।
ਗਾਹਕੀ ਨਹੀਂ ਨਿਕਲੀ ਇੰਨੀ ਅੰਬ ਦੀ, ਗਾਹਕ ਘੱਟ ਆ,
ਜਾਂਦੇ ਵਕਤ ਦਸ ਰੁਪਏ ਵੇਚਣਾ ਪੈ ਜਾਂਦਾ ਫਿਰ।
ਅੰਬ ਜ਼ਿਆਦੇ ਵੱਧ ਗਏ, ਗਾਹਕ ਇੰਨਾ ਹੈ ਨਹੀਂ ਵਾਲੇ ਫਿਲਹਾਲ।
ਸਹੀ ਗੱਲ ਆ।
ਸਹੀ ਹੈ ਨਾ? ਲੈ ਬਾਈ ਬਾਰਾਂ ਪੰਦਰਾਂ ਕੁ ਰੁਪਈਏ ਦੇ ਨੇੜੇ ਤੇ ਜਿਹੜਾ ਬਾਈ ਸੰਜੂ ਮੰਗੀ ਜਾਂਦਾ, ਬਾਰਾਂ ਤੋਂ ਲੈ ਕੇ ਪੰਦਰਾਂ ਰੁਪਈਏ ਤੱਕ ਜਿਹੜਾ ਹਲੇ ਮਾਲ ਪਿਆ ਤੋਂ ਹੀ ਲਾ ਲਓ ਹਿਸਾਬ ਵੀ ਸਵੇਰ ਦੇ ਛੇ ਵੱਜ ਕੇ ਛੇ ਮਿੰਟ ਹੋ ਗਏ ਬਾਈ ਹਨਾ।
ਬਾਰਾਂ ਰੁਪਏ, ਪੰਦਰਾਂ, ਤੇਰਾਂ ਵਿਕੇ।
ਇੱਧਰ ਬਈ ਅੱਲਾਂ ਦਾ ਬਾਜ਼ਾਰ ਤੇ ਜਿਹੜਾ ਬੰਦ ਗੋਭੀ ਦਾ ਬਾਜ਼ਾਰ ਕੋਈ ਹਿੱਲਿਆ ਮਨ ਬੰਦ ਗੋਭੀ ਦਾ ਬਾਜ਼ਾਰ ਉਹੀ ਬਾਈ ਛੇ ਸੱਤ ਰੁਪਈਏ।
ਬੰਦ ਗੋਭੀ ਛੇ ਸੱਤ ਰੁਪਏ, ਅੱਠ ਰੁਪਏ।
ਆਪਣੇ ਜਦੋਂ ਲੋਕਲ ਬੰਦ ਗੋਭੀ ਚੱਲੀ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਬਾਜ਼ਾਰ ਫਿਲਹਾਲ ਛੇ ਸੱਤ ਹੀ ਖੜਾ ਬਾਈ, ਯਾਨੀ ਇਹਦੇ 'ਚ ਕੋਈ ਵਾਧਾ ਘਾਟਾ ਨਹੀਂ ਹੋ ਰਿਹਾ ਜੀ।
ਉਹ ਆ ਦਸ ਕਿਲੋ ਪ੍ਰਿੰਸ ਤੇ ਉਹ ਖੜਾ
ਇਹ ਚਾਰ ਪੰਜ ਛੇ ਸੱਤ ਤੱਕ ਜਿਹੜੀ ਵਿਕੀ ਜਾਂਦੀ ਬਈ। ਅੱਲਾਂ ਦਾ ਬਾਜ਼ਾਰ ਤੇ ਖੀਰੇ ਦਾ ਬਾਜ਼ਾਰ ਬਾਈ ਸੰਜੂ ਕਿੰਨਾ ਕੁ?
ਆਹ ਲਓ ਦਸ ਬਾਰਾਂ ਰੁਪਏ।
ਅੱਲ ਦਸ ਬਾਰਾਂ ਰੁਪਈਏ ਖੀਰੇ ਦਾ ਜੀ।
ਇਹ ਦੇਸੀ ਕਿਰਾਏ ਵੀਹ ਰੁਪਏ ਵਿਕਿਆ, ਅਠਾਰਾਂ ਵੀ।
ਇਹ ਦੇਸੀ ਦੇਸੀ ਖੀਰਾ ਆ ਗਿਆ ਬਾਈ ਵੀਹ ਰੁਪਈਏ ਕਿਲੋ ਦੇਸੀ ਖੀਰਾ। ਜਿਹੜਾ ਚੈਨ ਵਾਲਾ ਖੀਰਾ ਆਇਆ ਸੀ ਬਾਈ ਆਪਣੇ, ਉਹਦਾ ਰੇਟ ਵੈਸੇ ਵੈਸੇ ਅੰਦਾਜ਼ਾ ਕਿੰਨਾ ਕੁ?
ਨਹੀਂ ਵੀਰੇ, ਉਹ ਨਹੀਂ ਆਇਆ।
ਠੀਕ ਆ। ਤੇ ਅਰਬੀ ਬਹੁਤ ਘੈਂਟ ਕੁਆਲਿਟੀ ਆ ਗਈ ਬਾਈ। ਇੱਧਰ ਤੁਹਾਨੂੰ ਅਰਬੀ ਦੇ ਗੱਟੇ ਵਿਖਾਉਣੇ, ਇੱਧਰ ਪਏ ਆ ਵੇਖੋ, ਇੱਧਰ ਬਹੁਤ ਘੈਂਟ ਕੁਆਲਿਟੀ ਆ, ਸਿਰਾ ਕੁਆਲਿਟੀ ਆ ਗਈ ਬਾਈ ਹਨਾ। ਤੇ ਹੋਲਸੇਲ ਦਾ ਰੇਟ ਆ ਇਹ ਤੇ ਦਿਖਾਉਣੇ ਆ ਤੁਹਾਨੂੰ ਕੀ ਬਾਈ। ਅਰਬੀ ਦਾ ਕੀ ਰੇਟ ਮਿਲਦਾ ਜੀ?
ਅਰਬੀ ਪੈਂਤੀ ਰੁਪਏ ਚੱਲੀ ਅੱਜ।
ਪੈਂਤੀ ਰੁਪਈਏ ਦੇ ਨੇੜੇ ਤੇ ਜਿਹੜਾ ਬਾਈ ਹਨਾ।
ਬਾਜ਼ਾਰ 'ਚ ਘੱਟੋ ਘੱਟ ਪੰਜਾਹ ਰੁਪਏ ਵਿਕੇ ਤਾਂ ਵਿਚਾਰੇ ਰੇਹੜੀ ਵਾਲੇ ਨੂੰ ਬਣੂ ਕੁਛ।
ਹਾਂ, ਕਿਉਂਕਿ ਗਰਮੀ ਬਹੁਤ ਆ ਬਾਈ ਜੀ, ਕਮਲਾ ਜਾਂਦੀ ਹੈ ਸਬਜ਼ੀ।
ਹਾਂ, ਘੱਟੋ ਘੱਟ ਪੰਜਾਹ ਸੱਠ ਰੁਪਏ ਵਿਕੇ। ਹਾਂ, ਗਰਮੀ ਵੀ ਆਉਣੀ, ਅਗਲੇ ਨੇ ਆਪਦੀ ਦਿਹਾੜੀ ਵੀ ਕੱਢਣੀ ਆ।
ਹਾਂ, ਵਜਨ ਵੀ ਘਟੂਗਾ, ਲੇਬਰ ਵੀ ਜਾਊਗੀ, ਸਹੀ।
ਵਜਨ ਵੀ ਘਟੂਗਾ, ਪਰ ਲੇਬਰ ਵੀ ਜਾਊ ਇੱਥੋਂ ਲਾਣ ਲੱਗੇ। ਹਾਂ, ਲੋਕ ਕਹਿੰਦੇ ਪੈਂਤੀ ਦੇ ਦੇਣ ਸਾਨੂੰ, ਉਹ ਤਾਂ ਨਹੀਂ ਮਿਲਣੀ ਉੱਥੇ।
ਹਾਂ, ਜਿਹੜੇ ਕਹਿ ਦੇਣ ਪੈਂਤੀ ਦਾ ਪੈਂਤੀ ਮਿਲ ਜੇ ਤੇ ਪੰਦਰਾਂ ਰੁਪਈਏ ਦਾ ਬਾਈ ਯਾਰ ਕਮਾਈ ਵੀ ਜਾਇਜ਼ ਆ ਯਾਰ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਮਹਿੰਗਾਈ ਬਹੁਤ ਆ ਬਾਈ।
ਹਾਂ, ਪੈਂਤੀ ਦੇ ਦੇਣ, ਪੰਦਰਾਂ ਘੱਟੋ ਘੱਟ ਵੀਹ ਰੁਪਏ ਕਮਾਈ ਚਾਹੀਦੀ ਹੈ ਵੀਰੇ। ਹਾਂ, ਦਸ ਰੁਪਏ ਦਾ ਖਰਚਾ ਹੀ ਪੈ ਜਾਂਦਾ।
ਹਜ਼ਾਰ ਰੁਪਈਆ ਪਾ ਕੇ ਜਾ ਵੜੀਏ ਨਾ ਸੰਜੂ ਜੇਬ 'ਚ, ਸ਼ਹਿਰ ਜਾ ਵੜੀਏ ਤਾਂ ਪਤਾ ਨਹੀਂ ਲੱਗਦਾ ਕਿੱਧਰ ਨੂੰ ਕਿੱਧਰ ਗਿਆ, ਹੈਂ ਗਿਆ ਹੋ ਗਿਆ। ਤੇ ਆਹ ਵਾਲਾ ਤੇ ਆਹ ਮਟਰ ਦੀ ਕੁਆਲਿਟੀ ਫੇਰ ਉਹ ਜੀ ਹੋਣ ਲੱਗੀ ਤੇ ਟੌਪ ਕੁਆਲਿਟੀ ਇੱਕ ਸੌ ਤੇ ਵੀਹ ਰੁਪਈਏ ਕਿਲੋ ਹਨਾ, ਟੌਪ ਕੁਆਲਿਟੀ ਇੱਕ ਸੌ ਵੀਹ ਰੁਪਈਏ ਕਿਲੋ ਵੇਗੀ ਬਾਈ।
ਇਹ ਕੱਲ ਵਾਲੇ ਆ ਵੀਰੇ ਸਟੋਰ ਦਾ, ਦੀਪੇ ਨਾਲ ਕਰ ਲਗਾ।
ਲੈ ਬਾਈ ਠੀਕ ਆ, ਇੱਧਰ ਵੀ ਅਚਾਰੀ ਅੰਬੀ ਪਿਆ ਨਾ।
ਟੌਪ ਕੁਆਲਿਟੀ ਇੱਕ ਸੌ ਵੀਹ।
ਲੈ ਬਾਈ ਸਾਰੇ ਰੇਟ ਬਾਕੀ ਅਰਬੀ ਦੇ ਤੇ ਇਧਰ ਮਟਰਾਂ ਦੇ ਗਿਣਾਤੇ ਹਨਾ। ਨਾ ਨਾ ਬਾਈ ਬਸ ਜਿਹੜੀ ਬਾਈ ਆਪਣੇ ਲੋਕਲ ਮਿਰਚ ਆਈ ਜਾਂਦੀ ਹੈ, ਜਿਹੜੀ ਪੰਜਾਬ ਦੀ ਲੋਕਲ ਆ ਨਾ, ਆਹ ਤਾਂ ਚਲੋ ਬਾਹਰਲੀ ਹੈ ਤੇ ਇੱਧਰਲੀ ਹੈ ਲੋਕਲ, ਇਹ ਕੀ ਰੇਟ ਵਿਕਦੀ ਹੈ
ਲੋਕਲ ਹੀ ਹੈ ਇਹ ਵੀ। ਕੀ ਭਾਅ ਵੇਚੀ ਸੰਜੂ ਇਹ?
ਸੰਜੂ? ਚੌਦਾਂ ਰੁਪਏ। ਲੈ ਬਈ ਲੋਕਲ ਮਿਰਚ ਜਿਹੜੀ ਚੌਦਾਂ ਰੁਪਏ, ਇਹ ਦਸ ਤੋਂ ਮੁੜੀ ਆ ਬਾਈ ਦੀ ਬਾਰਾਂ ਤੋਂ ਹਨਾ। ਪਹਿਲਾਂ ਵੀਹ ਵਿਕਦੀ ਸੀਗੀ, ਫੇਰ ਇਹਦਾ ਰੇਟ ਰਹਿ ਗਿਆ ਸੀ ਦਸ ਬਾਰਾਂ ਰੁਪਏ, ਇਸ ਟਾਈਮ ਫੇਰ ਇਹਦਾ ਰੇਟ ਜਾਣੀ ਚੌਦਾਂ ਰੁਪਏ ਆ ਬਾਈ ਮਿਰਚ ਦਾ ਨਾ। ਇਹ ਵਾਧਾ ਘਾਟਾ ਦੋ ਤਿੰਨ ਰੁਪਏ ਜਿਹੜਾ ਇੱਧਰ ਉੱਧਰ ਹੁੰਦੇ ਰਹਿੰਦੇ ਹੁੰਦੇ ਆ। ਇਹ ਸੰਜੂ ਐਤਕੀ ਰੇਟ ਬਾਈ ਮਿਰਚ ਦਾ ਕਿਵੇਂ ਐਤਕੀ ਪਿਛਲੇ ਸਾਲ ਨਾਲੋਂ ਐਤਕੀ ਮਿਰਚ ਦਾ ਰੇਟ ਕਿਵੇਂ ਰਹਿੰਦਾ?
ਉਵੇਂ ਹੀ ਏਦਾਂ ਹੀ ਰਹਿੰਦਾ ਹੁੰਦਾ ਇਹ। ਹੁਣ ਬਸ ਦਸ ਪੰਦਰਾਂ ਦਿਨ ਤੱਕ ਜਿਵੇਂ ਮੀਂਹ ਪੈ ਗਈ, ਗਰਮੀ ਪੈ ਗਈ, ਫਿਰ ਚੱਕਿਆ ਜਾਊ ਰੇਟ, ਫਿਰ ਫਿਰ ਮਜ਼ਾ ਆਊ ਮਿਰਚ ਵੇਚਣ ਦਾ।
ਫੇਰ ਚੱਕਿਆ ਜਾਊਗਾ, ਪੱਕੀ ਗੱਲ ਆ। ਬਾਕੀ ਵਾਹਣ ਵੂਣ ਜਿਵੇਂ ਵਾਹੀ ਜਾਂਦੇ ਸੰਜੂ ਨਾ, ਝੋਨਾ ਝੋਨਾ ਲੱਗੀ ਜਾਂਦਾ ਬਾਈ, ਉਹਦੇ ਕਰਕੇ ਵੀ ਸਬਜ਼ੀ ਘਟੂਗੀ ਮੰਡੀ ਦੇ ਵਿੱਚ
ਸਬਜ਼ੀ ਘਟ ਜਾਣੀ ਵੀਰੇ ਹੁਣ ਗਾਂ।
ਜਮਾ ਵਧੀਆ ਸਬਜ਼ੀ ਘੱਟ ਜੂਗੀ, ਫਿਰ ਮਟਰ ਗੋਭੀ ਤੇਜ਼ੀ ਆਊਗੀ।
ਦਸਾਂ ਦਿਨਾਂ ਬਾਅਦ। ਹਾਂ ਸਹੀ ਗੱਲ ਆ ਬਾਈ। ਤੇ ਆਹ ਰੇਟ ਜਿਹੜੇ ਮਿੱਤਰੋ ਫਿਲਹਾਲ ਚੱਲੇ ਆ ਮੰਡੀ ਦੇ ਵਿੱਚ। ਪਹਾੜੀ ਮਿਰਚ ਦਾ ਲਫਾਫਾ ਬਾਈ ਕਿੰਨਾ ਕੁ ਦਾ
ਸਾਢੇ ਚਾਰ ਸੌ, ਚਾਰ ਸੌ ਜਿੱਥੇ ਲੋਟ ਆਇਆ, ਵਧਿਆ ਨਹੀਂ, ਉੱਥੇ ਜੀ ਆ ਚੌਦਾਂ ਕਿਲੋ।
ਰੇਟ ਵਧਿਆ ਇਹਦਾ? ਕਿੰਨਾ ਕਿਲੋ ਆ ਇਹਦਾ ਚ? ਹੋਊ ਚੌਦਾਂ ਕਿਲੋ ਨਾ। ਲੈ ਬਾਈ ਸਾਢੇ ਚਾਰ ਸੌ ਚਾਰ ਸੌ ਰੁਪਈਏ ਦਾ ਜਿਹੜਾ ਲਫਾਫਾ ਆਹ ਪਹਾੜੀ ਮਿਰਚ ਦਾ ਵੀ ਕੀ ਇਹਦਾ ਚੌਦਾਂ ਕਿਲੋ ਦਾ ਵਜਨ ਹੈ, ਇਹ ਲਾ ਲਓ ਹਿਸਾਬ ਕਿਤਾਬ। ਰੇਟ ਇੱਕ ਨੰਬਰ ਹੋਣਗੇ। ਆਪਣੀ ਵੀਡੀਓ ਦੇ ਵਿੱਚ ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ। ਸਾਰੇ ਰੇਟ ਸੰਜੂ ਨੇ ਗਿਣਾਏ ਆ। ਜੇ ਇੱਥੇ ਤੁਸੀਂ ਕਿਸੇ ਵੀ ਵਪਾਰੀ ਨੇ ਮਾਲ ਸ਼ਾਲ ਪਾਉਣਾ ਹੁੰਦਾ ਬਾਈ, ਨਾ ਕਿਸੇ ਗੱਡੀ ਲੋਡ ਕਰਦਾ ਕੋਈ ਵੀ ਕੰਮ ਤਕਾਰ ਹੁੰਦਾ ਜੀ, ਸੱਤਰ ਜ਼ੀਰੋ ਚੁਰਾਨਵੇਂ ਤੇ ਉਣਹੱਤਰ ਇੱਕ ਸੌ ਦੋ, ਸੱਤਰ ਜ਼ੀਰੋ ਚੁਰਾਨਵੇਂ ਤੇ ਉਣਹੱਤਰ ਇੱਕ ਸੌ ਦੋ ਸੰਜੂ ਦੀ ਦੁਕਾਨ ਤੇ ਖੜੇ ਆ, ਜਿੱਥੇ ਆਪਾਂ ਇਹ ਰੇਟ ਗਿਣਾਏ ਆ ਬਾਈ। ਲੈ ਬਾਈ ਪਵਨ ਦੀ ਦੁਕਾਨ ਤੇ ਆ ਗਿਆ, ਦਸ਼ਮੇਸ਼ ਪਿਤਾ ਟਰੇਡਿੰਗ ਕੰਪਨੀ ਤੇ ਖੜੇ ਆ ਨਾ, ਤੇ ਲੋਕਲ ਸੌਦਿਆਂ ਦੇ ਰੇਟ ਗਿਣਾਉਣ ਲੱਗੇ। ਪਹਿਲਾਂ ਗਿਣਾਏ ਸੀ ਅਹਿਮਦਾਬਾਦ ਦੇ ਸੌਦੇ, ਮੁੜ ਕੇ ਗਿਣਾਏ ਸੀ ਫਲ ਫਰੂਟਾਂ ਦੇ ਰੇਟ ਹਨਾ। ਤੇ ਹੁਣ ਬਾਈ ਲੋਕਲ ਸੌਦਿਆਂ ਦੇ ਰੇਟ ਜਿਹੜੇ ਗਿਣਾਉਣ ਲੱਗੇ, ਤੇ ਕੱਦੂ ਪਈ ਆ, ਗੋਭੀ ਪਤਾ ਨਹੀਂ ਕਿੱਥੋਂ ਕੱਢੀ ਲਿਆਉਂਦੇ ਆ ਪਤੰਦਰ, ਹਲੇ ਵੀ ਪੰਜਾਬ ਵਾਲੀ ਗੋਭੀ ਵੇਲੋ ਗਰਮੀ 'ਚ ਚੱਲੀ ਜਾਂਦੀ ਆ ਯਾਰ, ਉਹ ਤਾਂ ਪੀਲੀ ਜੀ ਗਈ ਆ ਧੁੱਪ ਨਾਲ। ਪਰ ਦੇਖਦੇ ਆ ਬਾਈ ਤੋਂ ਰੇਟ ਵਗੈਰਾ ਕੀ ਚੱਲੇ। ਲਸਣ ਪਾਇਆ, ਮਿਰਚਾਂ ਪਈਆਂ ਬਾਈ, ਇਧਰ ਕੱਦੂ ਪਾਇਆ, ਟਮਾਟਰ ਪਾਇਆ। ਬਾਈ ਕੀ ਹਾਲ ਚਾਲ ਆ ਬਾਉਣਾ? ਠੀਕ ਹੈ, ਸਤਿ ਸ੍ਰੀ ਅਕਾਲ। ਸਿੱਧਾ ਕਿਵੇਂ ਬਾਈ ਆਪਣੀ?
ਹੋ ਠੀਕ ਠਾਕ ਆ? ਬਹੁਤ ਵਧੀਆ ਬਾਈ, ਤੂੰ ਦੱਸ।
ਲੈ ਬਾਈ ਟਮਾਟਰ ਤੋਂ ਸ਼ੁਰੂ ਕਰੀਏ ਬਾਈ, ਕੀ ਰੇਟ ਕੱਢਦਾ ਜੀ ਬਾਈ?
ਟਮਾਟਰ ਵਿਕਾ ਅੱਠ ਰੁਪਏ ਬਾਈ।
ਅੱਠ ਰੁਪਏ। ਨਹੀਂ ਕੱਲ ਟੌਪ ਦਾ ਦਸ ਵਿਕਿਆ ਸੀ,
ਹਾਂ ਹਾਂ, ਬਸ ਇਹੋ ਜਿਹਾ ਰੇਟ ਸੀ, ਅੱਠ ਦਸ ਜਿਵੇਂ ਲੋੜ ਆ ਜੀ।
ਅੱਠ ਦਸ ਰੁਪਏ ਜਿਹੜਾ ਟੌਪ ਦਾ ਰੇਟ ਆ ਨਾ ਬਾਈ।
ਹਾਂ ਹਾਂਜੀ।
ਤੇ ਜਿਵੇਂ ਇੱਧਰ ਬਾਈ ਜਿਵੇਂ ਕੱਦੂ ਪਏ ਆ ਜੀ, ਕੱਦੂ ਦਾ ਲੈ ਬਾਈ ਕੱਦੂ ਵਿਕਿਆ ਜਿਹੜਾ ਬਾਈ ਤੋਂ ਪੱਚੀ ਰੁਪਏ ਤੱਕ ਜਿਹੜਾ ਟੌਪ ਦੀ ਕੋਲ ਆ।
ਕੱਦੂ ਵਿਕਾ ਬਾਈ ਪੱਚੀ ਰੁਪਏ, ਪੱਚੀ ਰੁਪਏ। ਹਾਂ,
ਗੋਭੀ ਕਿੱਥੋਂ ਕੱਢੀ ਜਾਂਦੇ ਆ ਬਾਈ ਯਾਰ?
ਗੋਭੀ ਦਾ ਵਿਕੀ ਨਹੀਂ ਅਜਾ, ਲੈ ਕੇ ਆਇਆ ਸੀ ਬਾਈ ਵਿਚਾਰਾ, ਪੀਲੀ ਹੋ ਗਈ ਗਰਮੀ 'ਚ।
ਪੀਲੀ ਹੋ ਗਈ, ਗਰਮੀ ਆ ਗਈ ਤੇ ਕੰਬਲ ਪਾਉਣਾ ਸੀਗਾ, ਧੁੱਪ ਵਾਲੀ ਲੱਗ ਗਈ ਇਹਨੂੰ। ਕੀ ਰੇਟ ਵੇਚਦੀ ਬਾਈ ਇਹ?
ਹੋਰ ਇਹਦਾ ਜੈਸੀ ਬਾਈ ਵਿਚਾਰਾ ਪੀਲੀ ਹੋ ਗਿਆ ਗਰਮੀ 'ਚ।
ਪੀਲੀ ਹੋ ਗਈ, ਗਰਮੀ ਆ ਗਈ, ਤੇ ਕੰਬਲ ਪਾਉਣਾ ਸੀਗਾ, ਧੁੱਪ ਵਾਲੀ ਲੱਗ ਗਈ ਇਹਨੂੰ। ਕੀ ਰੇਟ ਵੇਚਦੀ ਬਾਈ ਇਹ?
ਹੋਰ ਇਹਦਾ ਜਦੋਂ ਲੋੜ ਆ ਗਈ ਦੇ ਦਾਂਗੇ ਦਸ ਦੋ ਰੁਪਏ, ਜਿਵੇਂ ਲੋੜ ਆ ਗਈ।
ਜਿਵੇਂ ਲੋਟ ਆ ਗਈ ਉਵੇਂ ਦੇ ਦਾਂਗੇ।
ਹਾਂ, ਇਹ ਬਗੈਰ ਮੌਸਮੀ ਹੈ ਨਾ ਅਜੇ।
ਲੈ ਬਾਈ ਸਹੀ ਆ, ਬਗੈਰ ਮੌਸਮੀ ਆ। ਹੋਰ ਬਾਬਾ ਠੀਕ ਹੈ ਜੀ।
ਹਾਂ ਹਾਂ
ਬਾਈ ਦੇਸੀ ਗਵਾਰਾ ਫਲੀ ਟੌਪ ਦਾ ਰੇਟ ਕਿੰਨਾ ਗਿਆ ਯਾਰ? ਹੈ ਲੈ ਬਾਈ ਦੇਸੀ ਗਵਾਰਾ ਫਲੀ ਟੌਪ ਦਾ ਰੇਟ ਕੀ ਰੇਟ ਕੱਢ?
ਠੀਕ ਹੈ, ਕਰ ਕੀ ਬੱਚੇ ਗੋਰਾ ਆ ਦੇ। ਇਹ ਪਝੱਤਰ ਅੱਸੀ ਰੁਪਏ ਕੀ, ਪਝੱਤਰ ਤੋਂ ਅੱਸੀ।
ਪਝੱਤਰ ਤੋਂ ਅੱਸੀ ਰੁਪਏ ਟੌਪ ਦਾ।
ਹਾਂ, ਅੱਸੀ ਰੁਪਏ, ਹਾਂ ਟੌਪ ਦੀ।
ਲੈ ਬਾਈ ਇਹ ਨਹੀਂ ਘਟਦੀ, ਕਹਿੰਦੇ ਇਹਦਾ ਸਿਰਾ ਕਰਾਈ ਆਉਂਦੀ ਇਧਰੋਂ।
ਹਾਂ, ਇਹ ਪੈਂਤੀ ਤੋਂ ਚਾਲੀ।
ਆਹ ਰੇਟ ਹੋਊਗਾ ਚਾਲੀ ਪੰਤਾਲੀ ਦਾ ਬਾਈ, ਪੈਂਤੀ ਤੋਂ ਚਾਲੀ ਰੁਪਏ। ਭਿੰਡੀ ਦਾ ਬਾਜ਼ਾਰ ਬਾਈ ਟੌਪ ਕੁਆਲਿਟੀ ਭਿੰਡੀ ਵਿਕੀ ਆ ਪੱਚੀ ਤੋਂ ਤੀਹ ਰੁਪਏ।
ਭਿੰਡੀ ਅੱਜ ਟੌਪ ਦੀ ਵਿਕੀ ਪੱਚੀ ਤੋਂ ਤੀਹ ਰੁਪਏ, ਤੀਹ ਰੁਪਏ।
ਟਾਈਮ ਹੋ ਗਿਆ ਬਾਈ ਛੇ ਵੱਜ ਗਏ ਤੇ ਚੌਵੀ ਮਿੰਟ ਨਾ।
ਹਾਂ,
ਤਰ੍ਹਾਂ ਬਾਈ ਤਰ੍ਹਾਂ ਕੀ ਰੇਟ ਆ?
ਤਾਰੇ ਦਾ ਮੋਟੀ ਹੈਗੀ ਚੰਗੀ ਤਰ੍ਹਾਂ ਪੱਚੀ ਰੁਪਏ ਵਿਕੀ ਆ ਬਾਈ।
ਚੰਗੀ ਤਰ ਪੱਚੀ ਰੁਪਏ। ਮੋਟੀ ਦਰ ਦਾ ਰੇਟ ਤਾਂ ਛਾਂਟ ਛੂਟ ਵਾਲਾ ਹਿਸਾਬ ਹੁੰਦਾ।
ਹਾਂ ਹਾਂ, ਤੋਰੀ ਦਸ ਰੁਪਏ ਵਿਕੀ ਅੱਜ ਤੋਰੀ ਉੱਥੇ ਜੀ।
ਤੋਰੀ ਦਾ ਰੇਟ ਕਿੰਨਾ ਗਿਆ ਬਾਈ? ਉਹ ਉੱਥੇ ਖੜ ਗਈ ਆ, ਬ੍ਰੇਕ ਲੱਗ ਗਈ ਆ।
ਹਾਂ, ਬ੍ਰੇਕ ਲੱਗ ਗਈ ਤੋਰੀ ਨੂੰ।
ਦਸ ਰੁਪਏ ਕੱਲ ਸੀ, ਦਸ ਰੁਪਏ ਅੱਜ।
ਪੇਠਾ ਤੇਜ਼ ਹੋਇਆ, ਅੱਠ ਰੁਪਏ ਵਿਕ ਗਿਆ ਬਈ ਅੱਜ, ਪਹਿਲਾਂ ਪੰਜ ਰੁਪਏ ਸੀਗਾ।
ਪੇਠਾ ਤੇਜ਼ ਹੋ ਗਿਆ ਬਾਈ, ਅੱਠ ਰੁਪਏ। ਪਹਿਲਾਂ ਪੰਜ ਰੁਪਏ ਸੀਗਾ ਬਾਈ, ਪੰਜ ਸੀਗਾ, ਅੱਠ ਰੁਪਏ ਹੋ ਗਿਆ ਬਾਈ।
ਹਾਂ ਹਾਂ, ਆ ਤਾਂ ਹੈਗੇ ਆ ਵੀ ਮੈਕਸ ਆ ਗਏ।
ਚਿੱਬੜ ਬਾਈ ਇਹ ਮਿਕਸ ਜੀ ਆ ਗਈ, ਚਿੱਬੜ ਤੇ ਖੱਖੜੀ ਮਿਕਸ ਆ ਗਈ, ਦਸ ਰੁਪਏ।
ਇਹ ਦਸ ਕੁ ਰੁਪਏ ਆ, ਦਸ ਬਾਰਾਂ ਰੁਪਏ ਜਿਵੇਂ ਲੋੜ ਆ ਜੇ।
ਟੌਪ ਦੀ ਕੁਆਲਿਟੀ ਵਾਲਾ ਚਿੱਬੜ ਕੀ ਰੇਟ ਆ?
ਉਹ ਵੀਹ ਰੁਪਏ ਵਿਕਿਆ ਟੌਪ ਦੀ ਕੁਆਲਿਟੀ।
ਤੇ ਖੱਖੜੀ ਬਾਈ?
ਖੱਕੜੀ ਅੱਠ ਰੁਪਏ ਵਿਕੀ, ਉਹ ਖੁੱਲੀ ਆਈ ਸੀ ਹੋਵੇ।
ਖੱਖੜੀ ਅੱਠ ਰੁਪਏ। ਇਹ ਅੱਧ ਵਿਚਾਲੜਾ ਰੇਟ ਆ ਬਾਈ, ਇਹ ਹੈਵੀ ਮਿਕਸ ਚੀਜ਼ ਹੈ ਨਾ।
ਇਹ ਜਿਵੇਂ ਲੋੜ ਆਏ ਦਸ ਰੁਪਏ। ਹਾਂ,
ਸਹੀ ਆ ਬਾਈ। ਤੇ ਆ ਬਾਈ ਖਰਬੂਜੇ ਜਿਹੜੇ ਧਾਰੀਆਂ ਬਾਈ, ਟੌਪ ਕੁਆਲਿਟੀ ਉਹ ਵੀ ਨਹੀਂ ਆ।
ਖਰਬੂਜਾ ਆ ਪੰਦਰਾਂ ਰੁਪਏ ਵਿਕਿਆ, ਟੌਪ ਕੁਆਲਿਟੀ ਪੰਦਰਾਂ ਰੁਪਏ। ਉਹ ਵੀ ਨਹੀਂ ਆਇਆ।
ਸਹੀ ਆ ਬਾਈ, ਪੰਦਰਾਂ ਰੁਪਏ ਦਾ। ਚੂਚੂ ਦਾ ਰੇਟ ਕਿੰਨਾ ਗਈ?
ਚੂਚੂ ਵਿਕਿਆ ਵੀਹ ਰੁਪਏ,
ਚੂਚੂ ਵੀ ਗਿਆ ਵੀਹ ਰੁਪਏ। ਬਾਈ ਦਾ ਨੰਬਰ ਦੇ ਕੇ ਜਾਵਾਂਗੇ।
ਗੋਭੀ ਛੇ ਰੁਪਏ ਲਾ
ਚਿੱਟੇ ਬਗਲੇ ਦਾ ਕੀ ਰੇਟ ਆ ਬਾਈ? ਉਹ ਲਸਣ ਪਿਆ ਜਿਹੜਾ ਹੈ, ਚਿੱਟੇ ਬਗਲੇ ਲਸਣ ਬਾਈ।
ਆਇਆ
ਲਾ ਆ ਗਿਆ ਬਾਈ, ਆ ਗਿਆ। ਲੈ ਬਾਈ ਲਸਣ ਵੇਖੋ ਇਧਰ, ਆ ਵੇਖ, ਆ
ਆ ਹੈਗੀ ਆ, ਆ ਸੀਗਾ ਇੱਕ ਨੰਬਰ ਲਸਣ।
ਆ ਗਿਆ ਟੌਪ ਕੁਆਲਿਟੀ ਇੱਕ ਨੰਬਰ ਲਸਣ ਬਾਈ।
ਹਾਂ, ਇਹ ਅੱਸੀ ਰੁਪਏ ਵਿਕਿਆ ਬਈ।
ਕੀ ਰੇਟ ਆ ਇਹ? ਚਿੱਟੇ ਬਗਲੇ ਅੱਸੀ ਰੁਪਏ ਕਿਲੋ ਬਾਈ, ਜਿਹੜਾ ਅੱਸੀ ਰੁਪਏ ਕਿਲੋ।
ਹਾਂ ਹਾਂ, ਇਹ ਬਈ ਪੱਚੀ ਤੀਹ ਜਿਵੇਂ ਲੋਟ ਆ ਜੇ ਤੋਰੀਆਂ ਤਾਰੀਆਂ।
ਉਹ ਜਿਵੇਂ ਛਾਂਟ ਛੂਟ ਆ ਗਈ ਬਾਈ, ਉਹ ਜਿਵੇਂ ਲੋਟ ਆ ਜਿਵੇਂ। ਹੋਰ ਭਰਾ ਕੀ ਹਾਲ, ਠੀਕ ਆ?
ਹਾਂ
ਲੈ ਬਾਈ ਸਾਰੇ ਰੇਟ ਬਾਈ ਨੇ ਗਿਣਾਤੇ ਆ, ਸਾਰੇ ਰੇਟ ਗਾਈ ਨੇ ਬਾਈ ਨੇ ਗਿਣਾਤੇ ਆ।
ਹਾਂ,
ਤੇ ਅਠੱਤਰ ਤਿੰਨ ਸਤੱਤਰ ਅਠੱਤਰ ਤਿੰਨ ਸਤੱਤਰ ਚੌਦਾਂ ਪੰਜ ਚੌਂਹਠ ਬਾਈ ਦੀ ਦੁਕਾਨ ਤੇ ਆਨਲਾਈਨ ਫੋਨ ਕਰ ਲਓ ਬਾਈ ਜਦੋਂ ਮਰਜ਼ੀ।
ਚੌਦਾਂ ਪੰਜ ਚੌਂਹਠ, ਚੌਦਾਂ ਪੰਜ ਚੌਂਹਠ। ਹਾਂ, ਮਿਹਰਬਾਨੀ।
ਹੋਰ ਭਰਾ ਠੀਕ ਹੈ ਜੀ, ਮਿਹਰਬਾਨੀ। ਲਓ ਜੀ, ਹੋਰ ਬਾਈ ਠੀਕ ਹੈ ਜੀ, ਚਲੋ ਵਧੀਆ ਬਾਈ ਵਧੀਆ। ਹੋਰ ਠੀਕ ਹੈ। ਪੰਜ ਰੁਪਈਏ ਕਿਲੋ ਦੇ ਹਿਸਾਬ ਨਾਲ ਜਿਹੜਾ ਅੱਜ ਮਤੀਰਾ ਚੱਲਿਆ ਬਾਈ, ਰੇਟ ਡਾਊਨ ਆ ਗਿਆ ਇਹਦਾ, ਪੰਜ ਰੁਪਈਏ ਕਿਲੋ ਦੇ ਹਿਸਾਬ ਨਾਲ ਜਿਹੜਾ ਰਹਿ ਗਿਆ, ਨਾਲੇ ਟੌਪ ਕੁਆਲਿਟੀ ਆ ਗਈ। ਹਾਂ
ਬਾਈ ਜੀ, ਪਿੰਡ ਵਾਲੇ ਸਾਵਧਾਨ ਹੋ ਜਾਓ, ਹੁਣ ਚੂੜੀ ਕਸੀ ਗਈ ਹੁਣ।
ਅੱਛਾ, ਹੁਣ ਚੂੜੀ ਕਸੀ ਗਈ,
ਹਾਂਜੀ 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 ਹਾਂਜੀ
ਪਰ ਬਈ ਪਿੰਡ ਵਾਲੇ ਸਾਵਧਾਨ ਹੋ ਜਾਣ, ਮਹਿੰਗੀ ਹੋ ਗਈ ਬਾਈ ਜੀ। ਹਫਤਾ ਹੋਰ ਆ, ਹੋਰ ਮਹਿੰਗੀ ਹੋ ਗਈ ਹਲੇ।
ਹਾਂਜੀ। ਹੋਰ
ਹਾਂ ਹਫਤਾ ਹੋਰ ਠਹਿਰ ਜਾਓ।
ਤੀਹ ਰੁਪਏ ਖੀਰਾ ਹੋ ਗਿਆ।
ਕਰੇਟ ਦੀ ਕਰੇਟ ਹੀ ਮਿਲਣਾ, ਐ ਨਹੀਂ
ਹਾਂ ਸਹੀ ਹੈ ਸਹੀ ਹੈ ਸਹੀ ਹੈ ਸਹੀ ਹੈ ਸਹੀ ਆ। ਲਾ ਯਾਰ ਹਰੀ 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 ਮਿਰਚ ਰਹਿ ਗਈ, ਹਰੀ ਮਿਰਚ ਤਾਂ ਆਪਣੇ ਇੱਥੇ ਪੰਦਰਾਂ ਦੇ ਨੇੜੇ ਤੇ ਰਹੂਗੀ ਰੇਟ, ਪੰਦਰਾਂ ਹੋਊਗਾ।
ਵੀਹ ਰੁਪਏ ਵਿਕੀ ਬਈ ਆਪਣੀ। ਨਹੀਂ, ਵੀਹ ਰੁਪਏ ਵਿਕੀ ਮੇਰੀ ਆਪ ਦੀ। ਨਹੀਂ, ਮੇਰੀ ਆਪ ਦੀ ਸੀ ਮਿਰਚ।
ਹਾਂ ਹਾਂ ਟੌਪ ਕੁਆਲਿਟੀ, ਟੌਪ ਕੁਆਲਿਟੀ। ਲੈ ਬਾਈ ਹਰੀ ਮਿਰਚ ਦਾ ਰੇਟ ਜਾਣੀ ਵੀਹ ਤੋਂ ਬਾਈ ਰੁਪਈਏ ਵਾਕਈ ਹੋਇਆ ਬਾਈ। ਪੁੱਛੀਏ ਆਪਾਂ ਮੜਾ ਬਾਈ ਇਹਦਾ ਰੇਟ ਕਿੰਨਾ ਰਹਿ ਗਿਆ ਹਰੀ ਮਿਰਚ? ਵੱਧ ਗਿਆ, ਟੌਪ ਕੁਆਲਿਟੀ ਵੀਹ। ਲੈ ਬਈ ਮਿਰਚ ਦਾ ਰੇਟ ਵੱਧ ਗਿਆ, ਜਿੱਥੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਫਿਰਦੀ ਸੀਗੀ, ਵੀਹ ਰੁਪਈਏ ਕਿਲੋ ਜਿਹੜਾ ਮਿਰਚ ਦਾ ਬਾਜ਼ਾਰ ਬਈ, ਮਿਰਚ ਦਾ ਬਾਜ਼ਾਰ ਰਹਿ ਗਿਆ ਸੀਗਾ ਅਗਲਾ। ਬਾਕੀ ਬਾਈ ਦਾ ਨੰਬਰ ਦਿੱਤਾ ਹੋਇਆ ਤੇ ਕਨੈਕਟ ਕਰ ਲੈ।
ਲੈ ਬਈ ਅੱਜ ਰੇਟ ਗਿਣਾਉਣ ਲੱਗਿਆ ਵੈਸੇ ਹੋਲਸੇਲ ਦੇ ਰੇਟ ਸਾਰੇ ਉਧਰੋਂ ਗਿਣਾਏ ਆ ਨਾ, ਲੋਕਲ ਸਬਜ਼ੀ ਦੇ ਰੇਟ, ਆਲੂਆਂ ਦੇ ਰੇਟ ਰਹਿੰਦੇ ਤੇ ਪਿਆਜ਼ ਦੇ ਰੇਟ ਰਹਿੰਦੇ ਆ। ਬਾਊ ਤੋਂ ਪੁੱਛਦੇ ਆ ਵੀ ਆਲੂ ਦਾ ਰੇਟ ਜਿਹੜਾ ਬਾਈ ਅੱਜ ਕੀ ਚੱਲੀ ਜਾਂਦਾ। ਸਤਿ ਸ਼੍ਰੀ ਅਕਾਲ ਬਾਊ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਹੈ ਜੀ?
ਬਾ ਬੈਠੇ ਰਹੋ ਜੀ, ਬੈਠੇ ਰਹੋ।
ਬੈਠੋ। ਹਾਂਜੀ,
ਬਾਊ ਜੀ, ਆਹ ਜਿਹੜਾ ਆਲੂ ਵਿਕੀ ਜਾਂਦਾ, ਇਹਦਾ ਕੀ ਰੇਟ ਚੱਲੀ ਜਾਂਦਾ ਅੱਜ ਜੀ?
ਇਹ ਬਾਈ ਜੀ ਜਿਹੜਾ ਹੈਗਾ ਐਲ ਆਰ ਆਲੂ ਆ।
ਸਹੀ ਹੈ ਜੀ,
ਹਾਂ, ਇਹਦਾ ਛੇ ਸੌ ਸਵਾ ਛੇ ਸੌ ਰੁਪਏ ਰੇਟ ਚੱਲ ਰਿਹਾ
ਛੇ ਸੌ ਸਵਾ ਛੇ ਸੌ ਦਾ ਬਾਜ਼ਾਰ ਇਹਦਾ ਚੱਲੀ ਜਾਂਦਾ।
ਇਹਦਾ ਜੀ। ਹਾਂਜੀ ਹਾਂਜੀ, ਉਹ ਨਹੀਂ, ਉਹੋ ਜਿਹੇ ਭਾਈ ਆ ਜੀ, ਪੰਜ ਸੌ ਸਾਢੇ ਪੰਜ ਸੌ, ਕੋਈ ਬਾਹਲਾ ਵਧੀਆ ਤਾਂ ਛੇ ਸੌ ਰੁਪਏ।
ਡਾਇਮੰਡ ਦਾ ਕੋਈ ਸੁਧਾਰ ਹੋਇਆ ਜੀ ਕਿ ਉੱਥੇ ਹੀ ਫਿਰਦਾ ਜੀ? ਪੰਜ ਸੌ ਸਾਢੇ ਪੰਜ ਸੌ ਦੇ ਨੇੜੇ ਤੇ, ਬੜਾ ਵਧੀਆ ਛੇ ਸੌ। ਇਹ ਸੱਤ ਸੌ ਤੱਕ ਜਾਂਦਾ ਕਿ ਨਹੀਂ ਜੀ?
ਨਹੀਂ ਜੀ ਨਹੀਂ, ਡਾਇਮੰਡ ਦੀ ਕੁਆਲਿਟੀ ਹਾਂਜੀ ਆਹੀ ਆ ਜੀ।
ਡਾਇਮੰਡ ਦੀ ਕੁਆਲਿਟੀ ਆ ਪਈ ਆ ਬਾਈ, ਤੁਹਾਨੂੰ ਵਿਖਾ ਦਿੰਦੇ ਆ ਪਈ ਕੁਆਲਿਟੀ ਹੈ ਨਾ, ਡਾਇਮੰਡ ਆਲੂ ਆ ਪਿਆ ਜੀ। ਤੇ ਛੇ ਸੌ ਤੱਕ ਟੌਪ ਦੀ ਕੁਆਲਿਟੀ ਵਿਕੀ ਜਾਂਦੀ ਹੈ ਤੇ ਆਹ ਵਿਕੀ ਜਾਂਦਾ ਸਾਢੇ ਛੇ ਸੌ ਐਲ ਆਰ ਹਨਾ ਬਾਊ। ਤੇ ਕੱਲ ਆਪਣੀ ਗੱਲ ਹੋਈ ਸੀ ਹਨਾ ਜੀ, ਲੇਬਰ ਕਰਕੇ ਜਿਹੜੀ ਥੋੜੀ ਜਿਹੀ ਆਲੂ ਦੀ ਵਿਕਰੀ ਤੇਜ਼ ਆ, ਖਿੱਚ ਹੋਈ ਵੀ ਆ, ਜਿਹੜੀ ਲੇਬਰ ਆਈ ਆਪਣੇ ਝੋਨਾ ਲਾਉਣ ਤੇ ਉਹਦੇ ਕਰਕੇ ਖਿੱਚ ਬਣੀ ਵੀ ਆ।
ਹਾਂਜੀ ਹਾਂਜੀ, ਹਾਂ, ਥੋੜ੍ਹੀ ਜਿਹੀ ਖਿੱਚ ਹੋਈ ਵੀ ਹੈ। ਹਾਂਜੀ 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 ਹਾਂਜੀ,
ਤੇ ਪਰ ਫਿਲਹਾਲ ਰੇਟ ਨਹੀਂ ਹਲੇ, ਰੇਟ ਨਹੀਂ ਹੈ ਜੀ।
ਰੇਟ ਉਹੀ ਸਟੇਬਲ ਹੀ ਆ ਜੀ, ਇੱਕੋ ਥਾਂ 'ਤੇ ਖੜੇ ਜੇ ਆ।
ਹਾਂਜੀ, ਕੋਈ ਨਵੀਂ ਗੱਲ ਪਤਾ ਲੱਗੀ ਹੋਵੇ ਤੁਹਾਨੂੰ ਮਾਰਕੀਟ ਦੇ ਵਿੱਚ, ਕੋਈ ਧਮਾਕਾ ਹੋਣ ਵਾਲਾ ਹੋਵੇ ਆਸੇ ਪਾਸੇ, ਕੋਈ ਵਿਕਰੀ ਜ਼ਿਆਦਾ?
ਨਹੀਂ ਨਹੀਂ, ਇਹੋ ਜਿਹੇ ਰੇਟ ਹੀ ਐਵਰੇਜ ਚੱਲਣਾ, ਹਜੇ ਕੋਈ ਘਾਟਾ, ਹਜੇ ਕੋਈ ਰੇਟ ਜ਼ਿਆਦਾ ਘੱਟ ਵੱਧ ਹੋਣ ਦੇ ਆਸਾਰ ਕੋਈ ਨਹੀਂ ਗੇ।
ਐਵਰੇਜ ਚੱਲਣਾ ਜੀ, ਹਲੇ ਐਵਰੇਜ ਹੀ ਚੱਲੂ।
ਇਹੋ ਜਿਹੇ ਰੇਟ ਹੀ ਐਵਰੇਜ ਚੱਲਣਗੇ ਜੀ।
ਕਿਹੜੇ ਹੁੰਦਾ ਨਾ ਵੀ ਬਾਈ ਆਉਣ ਵਾਲੇ ਦਿਨਾਂ 'ਚ ਆਹ ਹੋਣ ਵਾਲਾ ਜਾਂ ਆਹ ਹੁਣ ਨਹੀਂ, ਹਲੇ ਕੋਈ ਫਾਇਦਾ ਨਹੀਂ,
ਨਹੀਂ ਨਹੀਂ, ਇਹ ਅਕਤੂਬਰ ਦੇ ਵਿੱਚ ਹੀ ਹੋਊਗਾ, ਅਕਤੂਬਰ ਨਵੰਬਰ 'ਚ ਹੀ ਹੋਊਗਾ ਧਮਾਕਾ ਜੋ ਹੋਊਗਾ, ਹਜੇ ਤਾਂ ਇਹੋ ਜਿਹੇ ਰੇਟ ਚੱਲੀ ਜਾਣਗੇ ਜੀ।
ਫਿਲਹਾਲ ਆਹੀ ਚੱਲਣਗੇ ਜੀ। ਸਹੀ ਗੱਲ ਆ ਬਈ, ਔਨ ਐਵਰੇਜ ਰੇਟ ਆਹੀ ਜਿਹੜੇ ਚੱਲੀ ਜਾਣਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਜਿਹੜੇ ਵੀਰ ਭਰਾ ਪੁੱਛਦੇ ਆ ਬਾਈ ਸਟਾਕ ਵੇਚਦੀ ਹੈ, ਮੈਂ ਤਾਂ ਕਹਿ ਦਿੰਦਾ ਹੁੰਦਾ ਜੀ ਕੱਢਣ ਚੱਲੋ ਬਸ, ਜਿੰਨਾ ਕੋਲੇ ਸਟੋਰ ਦਾ ਪਿਆ
ਆਹ ਮਾਲ ਕੱਢੀ ਚੱਲੋ ਜੀ ਹੌਲੀ ਹੌਲੀ, ਕੋਈ ਵੀ। ਹਾਂ, ਜਿੰਨਾ ਕੋਲ ਹਜ਼ਾਰ ਗੱਟਾ ਪਿਆ ਪੰਜ ਸੌ ਕੱਢ ਦੇਣ, ਪੰਜ ਸੌ ਰੋਕ ਲੈਣ, ਦੋ ਹਜ਼ਾਰ ਰੁਪਇਆ ਹਜ਼ਾਰ ਵੇਚ ਲੈਣ, ਵੀ ਇਸ ਤਰ੍ਹਾਂ ਇਸ ਤਰ੍ਹਾਂ ਅੱਧਾ ਅੱਧਾ ਮਾਲ ਕੱਢੀ ਜਾਣ।
ਬਸ। ਹਾਂਜੀ, ਸਾਰੇ ਸਾਰੇ ਰੇਟ ਲੈ ਲੈਣ ਜੀ ਹਨਾ। ਤੇ ਕੋਟਕਪੂਰਾ ਮੰਡੀ ਦੇ ਵਿੱਚ ਖੜੇ, ਬਾਊ ਦਾ ਨੰਬਰ ਹੈਗਾ ਅਠਾਨਵੇਂ ਇੱਕ ਇਕਤਾਲੀ ਤੇਤੀ ਦੋ ਤਿਰਾਸੀ, ਜਿੱਥੋਂ ਆਪਾਂ ਰੇਟ ਗਿਣਾਏ ਆ ਜੀ ਇਹ ਆਲੂ।
ਹਾਂ ਬਿਲਕੁਲ ਜੀ।
ਠੀਕ ਮਹਾਰਾਜ ਸੰਨੀ ਸਾਹਿਬ, ਦੋ ਆੜਤੀਆਂ ਦੇ ਨੰਬਰ ਤੁਹਾਨੂੰ ਅੱਜ ਦੇ ਦੇਣੇ ਆ ਬਾਈ ਜੀ।
ਕੀ ਹਾਲ ਆ ਬਈ?
ਬਾਈ ਜੀ ਆਪਣੇ ਕੋਲੇ ਵੈਰਾਈਟੀ ਕਿੰਨੇ ਕਿੰਨੇ ਵਾਲੀ ਪਈ ਆ?
ਆਲੂ ਸਾਢੇ ਕੁ ਛੇ ਸੌ ਵਾਲਾ ਪਿਆ ਜੀ।
ਟੌਪ ਕੁਆਲਿਟੀ ਐਲ ਆਰ ਤੇ ਡਾਇਮੰਡ ਦਾ ਜੀ
ਹਾਂ, ਐਲ ਡਾਇਮੰਡ ਸਾਢੇ ਪੰਜ ਸੌ।
ਸਾਢੇ ਪੰਜ ਸੌ। ਲੈ ਬਾਈ ਡਾਇਮੰਡ ਦਾ ਸਾਢੇ ਪੰਜ ਸੌ। ਕਿਹੜਾ ਸਾਢੇ ਪੰਜ ਸੌ ਵਾਲਾ ਬਾਈ? ਆਹ ਆਹ ਸਾਢੇ ਪੰਜ ਸੌ ਵਾਲਾ ਪਿਆ ਬਾਈ, ਤੇ ਆਹ ਪਿਆ ਜੀ ਛੇ ਸੌ ਵਾਲਾ। ਇਹ ਨਾ ਹੋਵੇ ਬਾਈ ਇਹਦਾ ਮੁੜ ਕੇ ਛੇ, ਅੱਛਾ ਉਹ ਸਾਢੇ ਛੇ ਸੌ ਜਿਹੜਾ ਹੁਣ ਵਿਖਾਇਆ, ਆਹ ਸਾਢੇ ਪੰਜ ਸੌ ਹਿਸਾਬ ਨਾਲ ਦੇਣਾ ਬਾਈ, ਛੇ ਸੌ ਤਾਂ ਨਹੀਂ ਮੰਗਦੇ।
ਨਹੀਂ, ਸਾਢੇ ਛੇ ਸੌ। ਹਾਂਜੀ ਹਾਂ, ਬਿਲਕੁਲ ਦੇਣਾ ਬਾਈ। ਨਹੀਂ ਬਾਈ, ਆਵੇ ਕੋਈ ਹੁਣੇ ਲੈ ਜੇ ਭਾਵੇਂ।
ਲੈ ਬਈ ਆਹ ਸਾਢੇ ਪੰਜ ਸੌ ਹਿਸਾਬ ਨਾਲ ਮੋਟਾ ਆਲੂ ਆ, ਐਡੀ ਗੱਲ ਨਹੀਂ ਇਹ, ਮੋਟਾ ਆਲੂ ਆ, ਵਧੀਆ ਆਲੂ ਆ, ਸਾਢੇ ਪੰਜ ਸੌ। ਇਦੋਂ ਵੀ ਉਹ ਜਿਹੜਾ ਮੀਡੀਅਮ ਪਿਆ ਬਾਈ ਉਹ ਪੰਜ ਸੌ ਦੇ ਹਿਸਾਬ ਨਾਲ ਆਹ ਪੰਜ ਸੌ ਦੇ ਹਿਸਾਬ ਨਾਲ ਇਕੱਠਾ ਗੱਟਾ ਲੈਣਾ ਪਊਗਾ ਬਾਈ, ਤੇ ਤੁਸੀਂ ਇਹਦੇ ਚੋਂ ਕਿਲੋ ਕਿਲੋ ਵੇਚ ਰਹੇ ਹੁੰਦੇ ਨੇ।
ਇਹ ਪੰਜ ਸੌ ਰੁਪਏ।
ਤੇ ਲੈ ਬਾਈ ਆਹ ਰੇਟ ਜਿਹੜੇ ਪਚਾਨਵੇਂ ਜ਼ੀਰੋ ਬਾਰਾਂ ਟ੍ਰਿਪਲ ਜ਼ੀਰੋ ਚੌਵੀ, ਪਚਾਨਵੇਂ ਜ਼ੀਰੋ ਬਾਰਾਂ ਟ੍ਰਿਪਲ ਜ਼ੀਰੋ ਚੌਵੀ। ਤੇ ਇਧਰ ਬਾਈ ਕੋਲ ਜਿਹੜੀ ਵੈਰਾਈਟੀ ਪਈ, ਬਾਈ ਕੀ ਹਾਲ ਚਾਲ ਆ? ਆਪਣੇ ਕੋਲ ਕਿੰਨੇ ਕਿੰਨੇ ਵਾਲੇ ਗੱਟੇ ਪਏ ਬਾਈ?
ਆਪਣੇ ਕੋਲ ਵੀਰੇ ਆ ਪਿਆ ਡਾਇਮੰਡ,
ਠੀਕ ਹੈ ਜੀ, ਇਹ ਛੇ ਸੌ ਵਾਲਾ ਪਿਆ ਜੀ, ਇਹ ਸਾਢੇ ਪੰਜ ਸੌ ਵਾਲਾ ਡਾਇਮੰਡ।
ਆ ਪਿਆ ਸਾਢੇ ਪੰਜ ਸੌ ਰੁਪਏ ਦਾ।
ਸਹੀ ਆ ਬਾਈ, ਆਹ ਸਾਢੇ ਪੰਜ ਸੌ ਵਾਲਾ ਡਾਇਮੰਡ ਇਹਦੇ ਆਹ ਚੀਜ਼ ਹੋਊਗੀ, ਤੇ ਉਹ ਪਿਆ ਸੀ ਛੇ ਸੌ ਵਾਲਾ। ਐਲ ਆਰ ਕਿੰਨੇ ਵਾਲਾ ਪਿਆ? ਫਸਟ ਕੁਆਲਿਟੀ ਐਲ ਆਰ ਪਿਆ ਸਾਢੇ ਛੇ ਸੌ ਵਾਲਾ ਬਾਈ।
ਐਲ ਆਰ ਪਿਆ ਸਾਢੇ ਛੇ ਸੌ ਰੁਪਏ ਦਾ।
ਆਹ ਕੁਆਲਿਟੀ ਪਈ ਹੈ ਜਿਹੜੀ, ਤੇ ਇਹਦੇ 'ਚ ਵਜਨ ਉਣੰਜਾ ਕਿਲੋ ਪੰਜਾਹ ਕਿਲੋ ਫੁੱਲ ਕਿਲੋ ਨਿਕਲਦਾ ਹਨਾ, ਉਣੰਜਾ ਪੰਜਾਹ ਕਿਲੋ ਨੇੜੇ ਤੇੜੇ ਹੁੰਦਾ ਬਾਈ।
ਪੰਜਾਹ ਕਿਲੋ
ਆਹ ਵੈਰਾਈਟੀ ਆ ਬਾਈਆਂ ਕੋਲੇ ਪਈ ਹੈ, ਜਿੱਥੇ ਆਪਾਂ ਕਹਿੰਦੇ ਗਰਗ ਟ੍ਰੇਡਿੰਗ ਕੰਪਨੀ, ਪਚਾਨਵੇਂ ਜ਼ੀਰੋ ਅਠਾਰਾਂ ਤੇ ਤੇਰਾਂ ਇੱਕ ਅਠਵੰਜਾ ਸਾਹਮਣੇ ਬਾਈ ਜਿਹੜੀ ਵੀਡੀਓ ਬਣਾਈ। ਠੀਕ ਆ ਬਾਈ ਜੀ, ਲਓ ਬਾਈ ਜਾਣੀ। ਬਾਈ ਜੀ ਕੀ ਹਾਲ ਚਾਲ ਹੈ ਜੀ ਸੇਠ ਸਾਹਿਬ? ਬਾਈ ਇਹਦਾ ਕੀ ਰੇਟ ਆ ਜੀ? ਆ ਖੁੰਭਾਂ ਦਾ ਵਧਿਆ ਜੀ
ਪੈਂਤੀ ਚਾਲੀ ਰੁਪਏ ਪੈਕਟ ਹੀ ਉਹੀ ਜੀ।
ਪੈਂਤੀ ਚਾਲੀ ਰੁਪਏ ਪੈਕਟ ਉਹੀ ਚੱਲੀ ਜਾਂਦਾ, ਡੇਢ ਸੌ ਦੇ ਪੰਜ ਜੀ, ਡੇਢ ਸੌ ਦੇ।
ਹਾਂਜੀ ਹਾਂਜੀ।
ਇਹਦਾ ਜੀ, ਇਹਦਾ ਹਿੱਲਾ ਬਾਜ਼ਾਰ, ਇਹ ਦੋ ਸੌ ਹੀ ਚੱਲੀ ਜਾਂਦਾ।
ਇਹ ਦੋ ਸੌ ਰੁਪਏ ਕਿਲੋ ਜੀ।
ਤੇ ਗਾਜਰ ਦਾ ਜੀ?
ਗਾਜਰ ਪੱਚੀ ਰੁਪਏ ਕਿਲੋ।
ਲੈ ਬਈ ਗਾਜਰ ਦਾ ਬਰਾਬਰ ਹੀ ਖੜੇ ਆ ਜੀ ਰੇਟ, ਬ੍ਰੇਕਾਂ ਹੀ ਲੱਗੀਆਂ ਹੋਈਆਂ ਬਾਈ। ਪੱਚੀ ਰੁਪਈਏ, ਦੋ ਸੌ ਰੁਪਈਏ ਤੇ ਡੇਢ ਸੌ ਦੇ ਪੰਜ, ਤੇ ਇਹ ਇਕੱਠੇ ਲੈਣੇ ਪੈਂਦੇ ਆ ਪੰਜ ਬਾਈ। ਤੁਹਾਨੂੰ ਦੱਸ ਦਿੰਦੇ, ਨੈਸ਼ਨਲ ਫਰੂਟ ਕੰਪਨੀ, ਅਠਾਨਵੇਂ ਪੰਜ ਪਚਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਨਤਾਲੀ, ਅਠਾਨਵੇਂ ਪੰਜ ਬਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਨਤਾਲੀ। ਲੈ ਬਈ ਕੋਟਕਪੂਰਾ ਮੰਡੀ ਦੇ ਵਿੱਚ ਬਾਊ ਜੀ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਊ ਜੀ। ਬਾਊ ਜੀ ਕਹਿੰਦੇ ਪਿਆਜ਼ ਦੇ ਵਿੱਚ ਤੇਜ਼ੀ ਆਉਣ ਵਾਲੀ ਹੈ ਜੀ ਕਹਿੰਦੇ।
ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਆਉਣ ਵਾਲੀ ਹੈ।
ਅੱਛਾ ਜੀ,
ਹਾਂ, ਰਾਜਸਥਾਨ ਖਤਮ ਹੋਇਆ ਨਾ, ਨਾਸਿਕ ਨੇ ਰਹਿਣਾ, ਇਹਨੇ ਮਾਰਨੀ ਜੰਪ, ਵੇਖੀ ਇੱਕੋ ਦਮ ਹੀ।
ਮਾਰਨੀ ਜੰਪ ਜੀ, ਪੜਕ
ਵੇਖੀ ਚੱਲ ਤੂੰ, ਆ ਦੋ ਚਾਰ ਦਿਨਾਂ ਦੀ ਲੈ, ਪੰਜ ਰੁਪਏ ਕਿਲੋ ਦੀ ਛਾਲ ਵੱਜਣੀ ਹੁਣ
ਪੰਜ ਰੁਪਈਏ ਕਿਲੋ ਦੀ ਛਾਲ ਵੱਜਣੀ ਹੈ ਸਿੱਧੀ ਜੀ।
ਸਿੱਧੀ।
ਅੱਜ ਦਾ ਬਾਜ਼ਾਰ ਜਿਹੜਾ ਸਤਾਰਾਂ ਦਾ ਰੇਟ ਤੇ ਸਤਾਰਾਂ ਅਠਾਰਾਂ ਦਾ ਬਾਜ਼ਾਰ ਜਿਹੜਾ ਨਾਸ਼ਕ ਦਾ ਫਿਰਦਾ, ਸੋਮਵਾਰ ਨੂੰ ਸੋਮਵਾਰ ਨੂੰ ਰੇਸ ਫੜ ਜੂਗਾ ਜੀ।
ਹਾਂ, ਤੂੰ ਸੋਮਵਾਰ ਹੀ ਦੇਖ ਲਈ, ਤੇਜ਼ ਹੋ ਜਾਣਾ। ਸੋਮਵਾਰ ਵੀਹ ਰੁਪਏ ਕਿਲੋ ਹੋ ਜਾਣਾ ਸੀ,
ਇਹ ਵੀਹ ਰੁਪਈਏ ਕਿਲੋ ਵਿਕਣਾ ਜੀ।
ਪਿੱਛੇ ਤੇਜ਼ ਆ। ਹਾਂ,
ਅੱਜ ਆਫਰ ਆ ਅਠਾਰਾਂ ਰੁਪਈਏ ਦੇ ਹਿਸਾਬ ਨਾਲ ਲੈ ਜਾਓ ਜੀ।
ਆਹੋ
ਲੈ ਬਈ ਨੰਬਰ ਵੀ ਦੇਵਾਂਗੇ ਬਾਬੂ ਦਾ, ਅੱਜ ਲੈ ਜਾਓ ਅਠਾਰਾਂ ਰੁਪਈਏ ਦੇ ਹਿਸਾਬ ਨਾਲ। ਦੋ ਤਿੰਨ ਦਿਨਾਂ ਦੇ ਵਿੱਚ ਜਿਹੜਾ ਪਿਆਜ਼ ਜਿਹੜਾ ਸਪੀਡ ਫੜਨ ਵਾਲਾ, ਇੱਕ ਇਧਰ ਮਥਾਣੀ ਵਾਲਾ ਪਿਆਜ਼ ਪਿਆ ਆਹ ਸਿਰਫ ਬਾਰਾਂ ਰੁਪਈਏ ਦੇ ਨੇੜੇ ਤੇ ਜਿਹੜਾ ਗੱਟਾ ਵਿਕੇਦਾ ਬਾਰਾਂ ਰੁਪਈਏ ਕਿਲੋ ਦੇ ਹਿਸਾਬ ਨਾਲ ਬਾਈ, ਹਨਾ।
ਯਾਰ।
ਤੇ ਉਹ ਜਿਹੜਾ ਪਿਆਜ਼ ਜੀ ਸਤਾਰਾਂ ਰੁਪਈਏ। ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਸੀਕਰ ਵਾਲਾ ਪਿਆਜ਼ ਜਿਹੜਾ ਬੰਦ ਹੋ ਰਿਹਾ ਜੀ, ਖਤਮ ਹੋ ਰਿਹਾ ਜਾਨੀ, ਤੇ ਰੇਟ ਜਿਹੜੇ ਪਿਆਜ਼ ਦੇ ਤੇਜ਼ ਹੋ ਜਾ ਰਿਹਾ। ਅੱਜ ਦੀ ਤਾਜ਼ਾ ਅਪਡੇਟ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਅਠਾਨਵੇਂ ਇਕਵੰਜਾ ਸੱਠ ਅੱਠ ਪਚਾਨਵੇਂ ਪਿਆਜ਼ ਖਰੀਦਣ ਲਈ ਮਿਲੋ ਬਾਊ ਜੀ ਨਾਲ ਜੀ, ਅਠਾਨਵੇਂ ਇੱਕ ਪੰਜਾਹ ਸੱਠ ਅੱਠ ਪਚਾਨਵੇਂ, ਅਠਾਨਵੇਂ ਇਕਵੰਜਾ ਸੱਠ ਅੱਠ ਪਚਾਨਵੇਂ ਬਾਈ।